BJP ਬਾਖੂਬੀ ਜਾਣਦੀ ਹੈ ਕਿ ਸੱਟ ਕਦੋਂ ਮਾਰਨੀ ਹੈ, ਕਿੱਥੇ ਮਾਰਨੀ ਹੈ, ਕਿੰਨੀ ਮਾਰਨੀ ਹੈ ਤੇ ਕਿੱਦਾਂ ਮਾਰਨੀ ਹੈ। ਪਿਛਲੇ ਦਿਨਾਂ ਦੇ ਵਿੱਚ ਦਿੱਲੀ ਚੋਣਾਂ ਦੇ ਵਿੱਚ ਬੜੇ ਹੀ ਰੌਚਕ ਸਥਿਤੀਆਂ ਦੇਖਣ ਨੂੰ ਮਿਲੀਆਂ। ਇੱਕ ਗੱਡੀ ਪੰਜਾਬ ਨੰਬਰ ਹੈ, VIP ਲਿਖਿਆ ਹੈ, ਔਰ ਉਸ ਗੱਡੀ ਦੇ ਵਿੱਚੋਂ ਸ਼ਰਾਬ ਦਾ ਫੜੇ ਜਾਣਾ, ਕੈਸ਼ ਦਾ ਫੜੇ ਜਾਣਾ ਤੇ ਉਸ ਦੇ ਬਾਅਦ ਕੱਲ੍ਹ ਕਪੂਰਥਲਾ ਹਾਊਸ ਦੇ ਬਾਹਰ ਇਲੈਕਸ਼ਨ ਕਮਿਸ਼ਨ ਦੀ ਟੀਮ ਦਾ ਆ ਜਾਣਾ, ਅੰਦਰ ਜਾਣਾ, ਕਮਰੇ ਬੰਦ ਹੋਣਾ, ਚਲੇ ਜਾਣਾ ਵਾਪਸ। ਪਰ ਇਹ ਮਾਮਲਾ ਇੰਨਾ ਤੂਲ ਫੜ ਗਿਆ ਹੈ ਕਿ ਇਸ ਵੇਲੇ BJP ਵੀ ਇਸ ਮਾਮਲੇ ਨੂੰ ਪੂਰੀ ਤਰੀਕੇ ਦੇ ਨਾਲ ਪ੍ਰਚਾਰ ਰਹੀ ਹੈ ਤੇ ਆਮ ਆਦਮੀ ਪਾਰਟੀ ਵੀ ਇਸ ਤੋਂ ਲਾਹਾ ਖੱਟਣਾ ਚਾਹੁੰਦੀ ਹੈ। ਸੋ ਇਸ ਉੱਪਰ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਸਿਆਸੀ ਮਾਹਰ ਜਸਵੰਤ ਸਿੰਘ ਜੀ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਭਾਈ।
ਮਿਹਰਬਾਨੀ।
ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਕੱਲ੍ਹ ਦਾ ਜਿਹੜਾ ਕਪੂਰਥਲਾ ਉਹ ਜਿੱਥੇ ਰਿਹਾਇਸ਼ ਹੈ ਇਸ ਵੇਲੇ CM ਸਾਹਿਬ ਦੀ, ਭਗਵੰਤ ਮਾਨ ਜੀ ਦੀ, ਤੇ ਉੱਥੇ CRPF ਦੇ ਨਾਲ ਪਾਂਡੇ ਜੀ ਪਹੁੰਚ ਜਾਂਦੇ ਨੇ, ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਨੇ, ਔਰ ਉਹ ਅੰਦਰ ਜਾਂਚ ਕਰਨੀ ਚਾਹੁੰਦੇ ਨੇ, ਕਹਿੰਦੇ ਨੇ ਸ਼ਿਕਾਇਤ ਆਈ ਹੈ ਪੈਸੇ ਵੰਡਣ ਦੀ।
ਹਾਂਜੀ ਹਾਂਜੀ।
ਕੀ ਮਾਮਲਾ ਸਰ?
ਦੇਖੋ, ਜਿਹੜੀਆਂ ਦਿੱਲੀ ਦੀਆਂ ਚੋਣਾਂ ਨੇ, ਬਹੁਤ ਅਹਿਮ ਚੋਣਾਂ ਨੇ। ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਚ ਅਸਲ 'ਚ ਹਕੂਮਤ ਹੈਗੀ ਆ ਭਾਜਪਾ ਦੀ, ਪਰ ਭਾਜਪਾ ਜਿਹੜੀ ਪਿਛਲੇ ਮੇਰੇ ਖਿਆਲ 38 ਕੁ ਸਾਲ ਤੋਂ ਸ਼ਾਇਦ ਉੱਥੇ ਸੱਤਾ ਦੇ ਵਿੱਚ ਨਹੀਂ ਆ ਸਕੀ ਹੈਗੀ। 93 ਜਾਂ 98 ਤੱਕ ਮੇਰੇ ਖਿਆਲ ਸ਼ਾਇਦ ਉਦੋਂ ਇਹਨਾਂ ਦਾ ਲਾਸਟ ਮੁੱਖ ਮੰਤਰੀ ਰਿਹਾ ਹੈਗਾ ਉੱਥੇ। ਉਦੋਂ ਬਾਅਦ ਭਾਜਪਾ ਦੀ ਉੱਥੇ ਸਰਕਾਰ ਨਹੀਂ ਬਣ ਸਕੀ। ਔਰ ਦਿੱਲੀ ਦਾ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਦੇ ਹੋਣ ਕਰਕੇ ਉੱਥੇ ਉਹਨਾਂ ਦਾ ਰੋਲ ਜਿਹੜਾ ਬਹੁਤ ਵੱਡਾ ਬਣ ਜਾਂਦਾ ਹੈਗਾ।
ਜੀ।
ਜਦੋਂ ਦਿੱਲੀ ਦਾ ਮੁੱਖ ਮੰਤਰੀ ਬੋਲਦਾ ਤੇ ਉਹ ਐਉਂ ਲੱਗਦਾ ਕਿ ਜਿਸ ਤਰ੍ਹਾਂ ਦੇਸ਼ ਦਾ ਕੋਈ ਪ੍ਰਧਾਨ ਮੰਤਰੀ ਬੋਲ ਰਿਹਾ ਹੁੰਦਾ ਹੈਗਾ ਵਾ। ਹੁਣ ਲੜਾਈ ਦਿੱਲੀ ਦੀ ਹੈਗੀ ਆ ਤੇ ਔਰ ਭਾਜਪਾ ਜਿਹੜੀ ਉਸ ਤੇ ਕਾਬਜ਼ ਹੋਣਾ ਚਾਹੁੰਦੀ ਆ ਔਰ ਕੇਜਰੀਵਾਲ ਉਸ ਨੂੰ ਕਿਸੇ ਵੀ ਤਰ੍ਹਾਂ ਨੂੰ ਜਿੱਤਣਾ ਚਾਹੁੰਦੇ ਹਨ, ਕਿਉਂਕਿ ਕੇਜਰੀਵਾਲ ਹੁਣ ਤਿੰਨ ਵਾਰੀ ਮੁੱਖ ਮੰਤਰੀ ਬਣ ਚੁੱਕੇ ਆ, ਕੁਝ ਐਂਟੀ ਇਨਕੰਬੈਂਸੀ ਵੀ ਹੈਗੀ ਆ। ਔਰ ਇਸ ਚੋਣ ਨੂੰ ਤਿੰਨ ਕੋਣਾ ਵੀ ਬਣਾ ਲਿਆ ਗਿਆ ਹੈਗਾ, ਕਾਂਗਰਸ ਨੇ ਬਣਾ ਦਿੱਤਾ ਹੈਗਾ ਕਿਸੇ ਤਰੀਕੇ ਨਾਲ, ਤੇ ਇਸ ਕਰਕੇ ਇਹ ਲੜਾਈ ਬਹੁਤ ਜ਼ਿਆਦਾ ਤਿੱਖੀ ਹੋ ਗਈ ਹੈਗੀ ਆ। ਉਹ ਲੜਾਈ ਤਿੱਖੀ ਹੋਣ ਕਰਕੇ ਤੁਹਾਨੂੰ ਪਤਾ ਕਿ ਅੱਗੇ ਵੀ ਭਾਜਪਾ ਜਿਹੜੀ ਆ ਇੰਸਟੀਟਿਊਸ਼ਨਾਂ ਨੂੰ ਉਹ ਆਪਣੀ ਵਰਤੋਂ ਵਿੱਚ ਲਿਆਉਂਦੀ ਰਹੀ ਹੈਗੀ ਆ, ਤੇ ਚੋਣ ਕਮਿਸ਼ਨ ਦਾ ਵੀ ਆਮ ਤੌਰ ਤੇ ਇਹੋ ਹੀ ਰੌਲਾ ਹੁੰਦਾ ਕਿ ਚੋਣ ਕਮਿਸ਼ਨ ਨੂੰ ਵੀ ਭਾਜਪਾ ਸਰਕਾਰ ਵਰਤਦੀ ਰਹੀ ਹੈਗੀ ਆ। ਹੁਣ ਰੌਲਾ ਤੇ ਇਹ ਹੈਗਾ ਵਾ ਕਿ ਉੱਥੇ ਭਾਜਪਾ ਨੇ ਇਹਨੂੰ ਮੈਨੇਜ ਕਰਵਾਇਆ ਹੈਗਾ, ਪਰ ਇਲੈਕਸ਼ਨ ਕਮਿਸ਼ਨ ਦਾ ਕੰਮ ਵੀ ਇਹ ਹੈਗਾ ਵਾ ਕਿ ਜਿੱਥੇ ਕੋਈ ਕੰਪਲੇਂਟ ਮਿਲਦੀ ਉੱਥੇ ਜਾਣਾ ਹੈਗਾ, ਉਹਨੇ ਉਹਦੀ ਜਾਂਚ ਕਰਨੀ ਹੈਗੀ ਹੈ। ਔਰ ਉਸ ਮਿਲੀ ਹੋਈ ਜਾਂਚ ਦੇ ਤਹਿਤ ਹੀ ਉੱਥੇ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਗਏ ਨੇ। ਉਹਨਾਂ ਨੂੰ ਪਹਿਲਾਂ ਤਾਂ 2 ਘੰਟੇ ਉੱਥੇ ਨਹੀਂ ਜਾਣ ਦਿੱਤਾ ਗਿਆ, ਅੰਦਰ ਵੜਨ ਨਹੀਂ ਦਿੱਤਾ ਗਿਆ, ਪਰਮਿਸ਼ਨ ਨਹੀਂ ਦਿੱਤੀ ਗਈ। ਫਿਰ ਜਦੋਂ ਉੱਥੇ ਵੜਨ ਦਿੱਤਾ ਗਿਆ ਤੇ ਉਹਦੀ ਜਾਂਚ ਜਿਹੜੀ ਹੋਈ ਹੈਗੀ ਅੱਧੀ ਅਧੂਰੀ ਹੋਈ ਹੈਗੀ ਹੈ, ਜਾਂਚ ਪੂਰੀ ਨਹੀਂ ਹੋਈ। ਇਲੈਕਸ਼ਨ ਕਮਿਸ਼ਨ ਦਾ ਕਹਿਣਾ ਇਹ ਹੈਗਾ ਕਿ ਉੱਥੇ ਬਹੁਤ ਸਾਰੇ ਕਮਰਿਆਂ ਨੂੰ ਤਾਲੇ ਮਾਰੇ ਹੋਏ ਹਨ ਤੇ ਇਸ ਕਰਕੇ ਅਸੀਂ ਉਹਨਾਂ ਦੀ ਤਲਾਸ਼ੀ ਨਹੀਂ ਲੈ ਸਕੇ ਹੈਗੇ। ਜਦੋਂ ਕਿ ਭਗਵੰਤ ਮਾਨ ਉਹਨਾਂ ਦੇ ਟਵੀਟ ਆਏ ਹੈਗੇ ਆ, ਉਹਦੇ ਵਿੱਚ ਉਹ ਕਹਿੰਦੇ ਹੈਗੇ ਆ ਕਿ ਸਾਡੇ ਇਹਨਾਂ ਨੇ ਬੜੀ ਤਲਾਸ਼ੀ ਲਈ ਹੈ, ਇਹਨਾਂ ਨੂੰ ਕੁਛ ਵੀ ਨਹੀਂ ਮਿਲਿਆ ਉੱਥੇ।
ਲੇਡੀਜ਼ ਦੇ ਕੱਪੜਿਆਂ ਦੇ ਟਰੰਕ ਵੀ ਉੱਥੇ ਫੋਲੇ ਗਏ ਹੈਗੇ ਆ, ਅਲਮਾਰੀਆਂ ਫੋਲੀਆਂ ਗਈਆਂ ਹੈਗੀਆਂ ਨੇ ਔਰ ਇਹਨਾਂ ਨੇ ਬੜੀ ਵੱਡੀ ਧੱਕੇਸ਼ਾਹੀ ਕੀਤੀ ਹੈਗੀ ਆ। ਹੁਣ ਹਕੀਕਤ ਕੀ ਹੈਗੀ ਆ, ਉਹ ਲੋਕਾਂ ਨੂੰ ਆਪ ਸਮਝਣੀ ਚਾਹੀਦੀ ਹੈਗੀ ਆ ਵੀ ਹੈ ਕੀ ਹੈ। ਅਸਲ ਦੇ ਵਿੱਚ ਹੈ ਤੇ ਸਾਰੀ ਇੱਕ ਇਲੈਕਸ਼ਨ ਸਟੰਟ ਹੀ ਚੱਲ ਰਹੇ ਹੈਗੇ ਆ।
ਜਸਪਾ ਜੀ, ਸਥਿਤੀ ਬੜੀ ਫਸਵੀਂ ਹੈ।
ਹਾਂਜੀ ਹਾਂਜੀ
ਸ਼ਾਇਦ ਇਹੀ ਕੰਡੀਸ਼ਨ ਹੈ ਕਿ ਦਿੱਲੀ 'ਚ ਜਿਹੜਾ ਮੈਚ ਹੈ ਨਾ ਜਾਂ ਹਾਲਾਤ ਹੈ ਜਿਹੜੇ ਇਸ ਵੇਲੇ ਪੂਰੇ ਇੰਨੇ ਫਸਵੇਂ ਨੇ ਵੀ ਦੋਨੋਂ ਪਾਰਟੀਆਂ 'ਚੋਂ ਇਸ ਵੇਲੇ ਨੱਕ ਦਾ ਸਵਾਲ ਜਿਹੜਾ ਨਾ ਉਹ ਬਣਿਆ ਹੋਇਆ BJP ਲਈ ਵੀ ਔਰ ਆਮ ਆਦਮੀ ਪਾਰਟੀ ਨੂੰ ਵੀ ਪਤਾ ਹੈ ਵੀ ਅਸੀਂ ਭਾਵੇਂ ਹੋਰ ਜਿਹੜੀ ਮਰਜ਼ੀ ਸਟੇਟ 'ਚੋਂ ਜਿੱਤ ਕੇ ਉੱਥੋਂ ਦੇ ਮੁੱਖ ਮੰਤਰੀ ਦੀ ਉਹ ਵੈਲਿਊ ਨਹੀਂ ਜਿਹੜੀ ਦਿੱਲੀ ਦੇ ਮੁੱਖ ਮੰਤਰੀ ਦੀ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਇੱਕ ਕਿਸਮ ਦਾ ਐਦਾਂ ਲੱਗਦਾ ਕਿ ਜਿਵੇਂ PM ਬੋਲਦਾ, PM ਮਤਲਬ ਉਹਨਾਂ ਦਾ ਭਾਸ਼ਣ, ਉਹਨਾਂ ਦੀ ਕੋਈ ਵੀ ਸਪੀਚ ਕੋਈ ਵੀ ਚੈਨਲ ਚੁੱਕ ਕੇ ਚਲਾਉਂਦਾ ਕਿਉਂਕਿ ਉਹ ਦਿੱਲੀ ਦਾ ਮੁੱਖ ਮੰਤਰੀ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹੈ ਨਾ, ਇਹਦੀ ਵੈਲਿਊ ਹੈ।
ਹਾਂਜੀ ਹਾਂਜੀ
ਜੇਕਰ ਅਗਰ ਇੱਥੋਂ ਕੋਈ ਪਾਸਾ ਬਦਲਦਾ ਹੈ ਤਾਂ ਫਿਰ ਬਹੁਤ ਸਥਿਤੀਆਂ ਬਦਲ ਜਾਣਗੀਆਂ।
ਹਾਂਜੀ ਹਾਂਜੀ ਬਹੁਤ ਸਥਿਤੀਆਂ ਬਦਲ ਜਾਂਦੀਆਂ ਹੈਗੀਆਂ। ਅਸਲ ਦੇ ਵਿੱਚ ਕੀ ਹੈਗਾ ਕਿ ਇੱਥੇ ਭਾਜਪਾ ਇਲੈਕਸ਼ਨ ਤਾਂ ਜਿੱਤਦੀ ਹੈਗੀ ਆ ਜੇ ਕਾਂਗਰਸ ਜਿਹੜੀ ਹੈਗੀ ਆ ਵੋਟ ਕੋਈ 15% ਲੈ ਕੇ ਜਾਂਦੀ ਹੈਗੀ ਆ।
ਅੱਛਾ।
ਭਾਜਪਾ ਨੇ ਜਿਹੜੀ ਆ ਉਹਦੀ ਕੋਸ਼ਿਸ਼ ਇਹ ਹੈਗੀ ਆ ਕਿ ਇਸ ਨੂੰ ਲੜਾਈ ਨੂੰ ਤਿੰਨ ਕੋਣਾ ਬਣਾਇਆ ਜਾਵੇ, ਪਰ ਕਾਂਗਰਸ ਇਸ ਇਲੈਕਸ਼ਨ ਦੇ ਵਿੱਚੋਂ ਕਿਸੇ ਹੱਦ ਤੱਕ ਲਾਂਭੇ ਹੋ ਚੁੱਕੀ ਸੀਗੀ।
ਹੂੰ
ਪਹਿਲਾਂ ਤੇ ਇਹਨਾਂ ਦੀ ਗੱਲਬਾਤ ਇਹ ਤੈਅ ਹੋਈ ਸੀਗੀ ਕਿ ਆਪਣੇ 15 ਸੀਟਾਂ ਕਾਂਗਰਸ ਨੂੰ ਦੇਣ ਨੂੰ ਸਹਿਮਤੀ ਬਣੀ ਸੀ ਇਹਨਾਂ ਦੀ ਆਪ ਪਾਰਟੀ ਨਾਲ, ਉਹ ਰਲ ਕੇ ਇਲੈਕਸ਼ਨ ਲੜ ਸਕਦੇ ਸੀਗੇ।
ਠੀਕ ਹੈ।
ਪਰ ਪਤਾ ਨਹੀਂ ਬਾਅਦ ਵਿੱਚ ਕੀ ਹੋਇਆ, ਕੇਜਰੀਵਾਲ ਹੋਣਾਂ ਨੇ ਕਿਹਾ ਵੀ ਆਮ ਪਾਰਟੀ ਨੇ ਇਕੱਲਿਆਂ ਹੀ ਇਲੈਕਸ਼ਨ ਲੜਨੀ ਹੈਗੀ ਆ, ਔਰ ਜਦੋਂ ਉਹਨਾਂ ਨੇ ਇਲੈਕਸ਼ਨ ਇਕੱਲਿਆਂ ਲੜਨ ਦਾ ਐਲਾਨ ਕਰ ਦਿੱਤਾ ਹੈਗਾ ਵਾ ਤਾਂ ਕਾਂਗਰਸ ਵੀ ਇਸ ਮੈਦਾਨ ਦੇ ਵਿੱਚ ਚੰਗੀ ਤਰ੍ਹਾਂ ਕੁੱਦੀ ਹੈਗੀ ਆ। ਪਰ ਬਾਅਦ ਦੇ ਵਿੱਚ ਜਦੋਂ ਵੇਖਿਆ ਇੰਡੀਆ ਫਰੰਟ ਦੇ ਜਿਹੜੇ ਅਖਿਲੇਸ਼ ਯਾਦਵ ਹੋਣੇ ਸੀਗੇ, ਮਮਤਾ ਬੈਨਰਜੀ ਸੀਗੀ, ਸ਼ਰਦ ਪਵਾਰ ਹੋਣੇ ਸੀਗੇ ਔਰ ਠਾਕਰੇ ਸੀਗੇ ਜਾਂ DMK ਦੇ ਹੈਗੇ ਸੀਗੇ ਲੀਡਰ ਸੀਗੇ, ਉਹਨਾਂ ਸਾਰਿਆਂ ਨੇ ਇਹਨਾਂ ਨੂੰ ਰਾਹੁਲ ਗਾਂਧੀ ਉਹਨਾਂ ਨੂੰ ਕਿਹਾ ਕਿ ਤੁਸੀਂ ਅਗਰ ਚੰਗੀ ਤਰ੍ਹਾਂ ਇਲੈਕਸ਼ਨ ਲੜਦੇ ਹੋ ਕਿ ਤਾਂ ਇਹ ਇਲੈਕਸ਼ਨ ਜਿਹੜੀ ਭਾਜਪਾ ਜਿੱਤ ਸਕਦੀ ਹੈਗੀ ਹੈ ਦਿੱਲੀ ਦੀ, ਤੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਮੱਠੇ ਰੱਖ ਕੇ ਚੱਲੋ।
ਹੂੰ ਹੂੰ
ਔਰ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਹੋਵੇਗਾ ਰਾਹੁਲ ਗਾਂਧੀ ਹੋਣੀ ਥੋੜ੍ਹਾ ਜਿਹਾ ਇਲੈਕਸ਼ਨ ਤੋਂ ਲਾਂਭੇ ਵੀ ਹੋ ਗਏ। ਕਿਹਾ ਤੇ ਇਹ ਗਿਆ ਸੀਗਾ ਕਿ ਰਾਹੁਲ ਗਾਂਧੀ ਬਿਮਾਰ ਰਹੇ ਨੇ ਤੇ ਹੋ ਸਕਦਾ ਬਿਮਾਰ ਵੀ ਹੋਏ ਹੋਣ, ਪਰ ਦੂਜੇ ਲੀਡਰ ਇਹਨਾਂ ਦੇ ਬਿਮਾਰ ਨਹੀਂ ਸੀਗੇ।
ਹੂੰ
ਉੱਥੇ ਸਾਰੀ ਲੀਡਰਸ਼ਿਪ ਹੀ ਇਹਨਾਂ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਸੀਗੀ, ਖੜਗੇ ਹੋਣੀ ਸੀ, ਪ੍ਰਿਯੰਕਾ ਗਾਂਧੀ ਸੀਗੀ ਔਰ ਸਚਿਨ ਪਾਇਲਟ ਹੋਣੇ ਸੀਗੇ, ਸਾਰੇ ਜਿਹੜੇ ਸੀ ਉਹ ਚੁੱਪ ਕਰਕੇ ਥੋੜ੍ਹਾ ਜਿਹਾ ਬਹਿ ਗਏ ਸੀਗੇ, ਥੋੜ੍ਹਾ ਜਿਹਾ ਲਾਂਭੇ ਹੋ ਗਏ ਸੀ ਇਲੈਕਸ਼ਨ ਤੋਂ। ਪਰ ਇਸ ਦੌਰਾਨ ਵੇਖਿਆ ਗਿਆ ਕਿ ਇੱਕ ਪੋਸਟਰ ਜਿਹੜਾ ਕਿ ਉਹ ਜਾਰੀ ਕਰ ਦਿੱਤਾ ਗਿਆ ਆਮ ਪਾਰਟੀ ਵੱਲੋਂ, ਜਿਹਦੇ ਵਿੱਚ 10 ਦੇਸ਼ ਦੇ ਸਭ ਤੋਂ ਭ੍ਰਿਸ਼ਟ ਲੋਕਾਂ ਦੀਆਂ ਫੋਟੋਆਂ ਇਹਨਾਂ ਨੇ ਜਾਰੀ ਕੀਤੀਆਂ ਔਰ ਉਹਦੇ ਵਿੱਚ ਰਾਹੁਲ ਗਾਂਧੀ ਦੀ ਫੋਟੋ ਜਿਹੜੀ ਤੀਜੇ ਨੰਬਰ ਤੇ ਲਾਈ ਵੀ ਹੈ, ਤੀਜੇ ਨੰਬਰ ਦਾ ਦੇਸ਼ ਦਾ ਸਭ ਤੋਂ ਭ੍ਰਿਸ਼ਟ ਲੀਡਰ ਹੈਗਾ, ਜਦੋਂ ਕਿ ਉਹ ਨਾ ਤਾਂ ਕੋਈ ਮੰਤਰੀ ਆ ਤੇ ਨਾ ਹੀ ਕੋਈ ਉਹਦੇ ਕੋਲ ਲਾਭ ਵਾਲਾ ਅਹੁਦਾ ਹੈਗਾ ਵਾ, ਉਹ ਤੇ ਇੱਕ ਆਪੋਜੀਸ਼ਨ ਦਾ ਬੰਦਾ ਹੈਗਾ ਤੇ ਉਹਦੇ ਕੋਲ ਕੋਈ ਇਹੋ ਜਿਹੀ ਸੰਭਾਵਨਾ ਬਣਦੀ ਨਹੀਂ ਹੈਗੀ। ਇਹਦੇ ਨਾਲ ਜਿਹੜੀ ਕਾਂਗਰਸ ਹੈ ਉਹ ਵੀ ਤੈਸ਼ ਦੇ ਵਿੱਚ ਆ ਗਈ ਔਰ ਰਾਹੁਲ ਗਾਂਧੀ ਹੋਣੀ ਉਹਨਾਂ ਨੇ ਸਾਰੇ ਆਪਣੇ ਦੇਸ਼ ਦੇ ਜਿਹੜੇ ਵੱਡੇ ਵੱਡੇ ਲੀਡਰ ਸੀਗੇ ਸਾਰੇ ਇਸ ਇਲੈਕਸ਼ਨ ਦੇ ਵਿੱਚ ਝੋਕ ਦਿੱਤੇ ਹੈਗੇ ਆ। ਪੰਜਾਬ ਦੀ ਸਾਰੀ ਕਾਂਗਰਸ ਦੀ ਲੀਡਰਸ਼ਿਪ ਵੀ ਉੱਥੇ ਚਲੀ ਗਈ, ਰਾਜਸਥਾਨ ਦੀ ਉੱਥੇ ਬੈਠੀ ਹੈਗੀ ਆ ਔਰ ਸਾਰੇ ਲੀਡਰ ਉੱਥੇ ਜ਼ੋਰਦਾਰ ਪ੍ਰਚਾਰ ਕਰ ਰਹੇ ਹੈਗੇ ਆ।
ਤੋ ਜਸਪਾ ਜੀ,
ਔਰ ਉਹਦੇ ਨਾਲ ਇਹ ਇਲੈਕਸ਼ਨ 3 ਗੁਣਾ ਹੋ ਚੁੱਕੀ ਆ ਹੁਣ ਉੱਥੇ।
ਬਿਲਕੁਲ, ਇਸ ਵੇਲੇ ਜਿਹੜਾ ਕੱਦ, ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦਾ ਕੱਦ ਵੱਧ ਰਿਹਾ ਦਲਿਤ ਸਮਾਜ ਦੇ ਵਿੱਚ, ਐਸਸੀ ਸਮਾਜ ਦੇ ਵਿੱਚ, ਮਿਡਲ ਜਿਹੜਾ ਸਮਾਜ ਹੈ ਉਹਦੇ ਵਿੱਚ ਰਾਹੁਲ ਗਾਂਧੀ ਦੀ ਪਕੜ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਉਸੇ ਪਕੜ ਕਰਕੇ BJP ਵੀ ਘਬਰਾਈ ਹੋਈ ਜੇ।
ਹਾਂਜੀ ਹਾਂਜੀ, ਵੱਧ ਰਿਹਾ। ਹਾਂਜੀ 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 ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ। ਹੁਣ ਰਾਹੁਲ ਗਾਂਧੀ ਉਹਨਾਂ ਨੇ ਜਿਹੜਾ ਬਹੁਤਾ ਫੋਕਸ ਰੱਖਿਆ, ਉਹਨਾਂ ਨੇ ਰੱਖਿਆ ਮੁਸਲਮਾਨਾਂ ਦੇ ਉੱਤੇ ਔਰ ਉਹਨਾਂ ਦੇ ਆਪਣੇ ਦਲਿਤ ਵੋਟਾਂ ਦੇ ਉੱਤੇ। 12-13% ਉੱਥੇ ਦਲਿਤ ਵੋਟ ਦੇ ਕਰੀਬ ਹੈਗੀ ਆ ਔਰ 12, 14, 15% ਉੱਥੇ ਮੁਸਲਮਾਨਾਂ ਦੀ ਵੋਟ ਵੀ ਹੈਗੀ ਹੈ, ਜਿਹੜੀ 7-8 ਸੀਟਾਂ ਤੇ ਉੱਤੇ ਮੁਸਲਮਾਨਾਂ ਦਾ ਪ੍ਰਭਾਵ ਹੈ ਔਰ 12 ਸੀਟਾਂ ਉੱਥੇ ਰਿਜ਼ਰਵ ਨੇ ਸ਼ਡਿਊਲ ਕਾਸਟ ਵਾਸਤੇ ਔਰ 20 ਸੀਟਾਂ ਉੱਥੇ ਫਸ ਗਈਆਂ ਨੇ ਉੱਥੇ ਹੁਣ ਉੱਥੇ ਇਹ, ਜਿਹਦਾ ਨੁਕਸਾਨ ਉੱਥੇ ਆਮ ਪਾਰਟੀ ਨੂੰ ਹੋ ਸਕਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਜੀ, ਕਦੀ ਕੇਜਰੀਵਾਲ ਜਿਹੜਾ ਹੈ, ਇਹਨੇ ਕਾਂਗਰਸ ਮੁਕਤ ਕਰਨ ਦੇ ਵਿੱਚ ਨਾ, ਦੇਸ਼ ਨੂੰ ਕਾਂਗਰਸ ਮੁਕਤ ਕਰਨ ਦੇ ਵਿੱਚ ਵੱਡਾ ਹੱਥ ਇਹਨਾਂ ਦਾ ਰਿਹਾ, ਕੇਜਰੀਵਾਲ ਦਾ ਰਿਹਾ ਨਾ।
ਹਾਂਜੀ ਹਾਂ ਹਾਂਜੀ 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 ਰਿਹਾ।
ਪਰ ਹੁਣ ਜਦੋਂ BJP ਨੂੰ ਇਹ ਲੱਗਾ ਨਾ ਕਿ ਖਤਰਾ ਵੀ ਇਹ ਕੀ ਬਣਿਆ, ਹਿਮਾਚਲ ਦੇ ਵਿੱਚ BJP ਨੂੰ ਖਾ ਗਿਆ ਕੇਜਰੀਵਾਲ, ਜਾਂ ਹੋਰ ਇੱਕ ਦੋ ਸਟੇਟਾਂ ਦੇ ਵਿੱਚ BJP ਨੂੰ ਨੁਕਸਾਨ ਕਰ ਗਿਆ ਕੇਜਰੀਵਾਲ, ਤੇ ਇਹ ਜਿਹੜਾ ਕੇਜਰੀਵਾਲ ਹੈ ਤਾਂ ਕੱਦ ਵੱਧਦਾ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਕੇਜਰੀਵਾਲ ਜਿਹੜਾ ਹੈ ਇਹ ਤਾਂ ਆਏ ਦਿਨ ਇਹ ਤੇ ਹੀਰੋ ਬਣਦਾ ਜਾ ਰਿਹਾ, ਨੈਸ਼ਨਲ ਲੈਵਲ ਦਾ ਲੀਡਰ ਬਣਾਤਾ।
ਬਿਲਕੁਲ ਬਿਲਕੁਲ।
ਤੇ ਉਹਦੇ ਹੁਣ ਉਹਨਾਂ ਨੇ ਪਰ ਕੁਤਰਨ ਵਾਸਤੇ, ਉਹਨੂੰ ਨੱਪਣ ਵਾਸਤੇ ਪੂਰੀ ਤਾਕਤ ਵਰਤ ਰਿਹਾ ਕਿ ਦਿੱਲੀ ਚੋਂ ਖਤਮ ਤਾਂ ਫਿਰ ਦੇਸ਼ ਚੋਂ ਖਤਮ।
ਹਾਂਜੀ ਹਾਂਜੀ, ਦੇਸ਼ ਦੇ ਵਿੱਚੋਂ ਖਤਮ, ਬਿਲਕੁਲ ਠੀਕ ਗੱਲ ਹੈਗੀ। ਵੇਖੋ ਜੀ, ਜਦੋਂ UPA ਸਰਕਾਰ ਪਾਰਟ 2 ਜਿਹੜੀ ਹੈਗੀ ਸੀ, ਉਹਦੇ ਖਿਲਾਫ ਅੰਦੋਲਨ ਚਲਾਇਆ ਇਹਨਾਂ ਨੇ 2013 ਦੇ ਵਿੱਚ ਔਰ ਅੰਨਾ ਹਜ਼ਾਰੇ ਨੂੰ ਲੈ ਕੇ ਆਏ ਨੇ ਔਰ ਗਾਂਧੀ ਗਰਾਊਂਡ ਦੇ ਵਿੱਚ ਇਹਨਾਂ ਅੰਦੋਲਨ ਚਲਾਇਆ ਔਰ ਭਾਜਪਾ ਦਾ ਇਹਨਾਂ ਨੂੰ ਪੂਰਾ ਸਾਥ ਰਿਹਾ ਹੈਗਾ ਵਾ।
ਜੀ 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 ਜੀ
ਔਰ ਕੇਜਰੀਵਾਲ ਹੁਣਾਂ ਨੇ ਖੁਦ ਮੰਨਿਆ ਹੈ ਕਿ RSS ਦਾ ਮੈਨੂੰ ਸਮਰਥਨ ਹਾਸਲ ਹੈਗਾ ਵਾ।
ਜੀ।
ਔਰ ਇਹ ਗੱਲਾਂ ਹੋਈਆਂ ਨੇ, ਉਦੋਂ ਤੱਕ ਤੇ ਭਾਜਪਾ ਜਿਹੜੀ ਉਹ ਬਿਲਕੁਲ ਚੁੱਪ ਰਹੀ ਹੈਗੀ ਆ, ਪਰ ਹੁਣ ਜਿੱਥੋਂ ਤੱਕ ਵੇਖਣ ਨੂੰ ਮਿਲਣ ਲੱਗ ਪਿਆ ਸੀਗਾ, ਇਹ ਜਿਹੜਾ ਸੀ ਨਾ ਭਾਜਪਾ ਵੀ ਥੋੜ੍ਹਾ ਮਹਿਸੂਸ ਕਰ ਰਹੀ ਵੀ ਸਾਡਾ ਨੁਕਸਾਨ ਹੋ ਰਿਹਾ। ਹਿਮਾਚਲ ਦੇ ਵਿੱਚ ਜਿਹੜੀ ਇਲੈਕਸ਼ਨ ਸੀ ਉਹ 1% ਵੋਟ ਦੇ ਉੱਤੇ ਹਾਰ ਗਈ ਸੀਗੀ ਔਰ 1% ਵੋਟ ਹੀ ਇਹ ਆਮ ਪਾਰਟੀ ਲੈ ਕੇ ਗਈ ਸੀ ਉੱਥੇ।
ਜੀ।
ਔਰ ਇਹ ਥੋੜ੍ਹਾ ਮਹਿਸੂਸ ਕਰਨ ਲੱਗ ਪਏ ਸੀ, ਕੁਝ ਇਹ ਹਮਲਾਵਰ ਵੀ ਜ਼ਿਆਦਾ ਹੁੰਦੇ ਜਾਣ ਡੇ ਸੀ ਭਾਜਪਾ ਦੇ ਉੱਤੇ, ਤੇ ਇਸ ਕਰਕੇ ਉਹ ਫਿਰ ਭਾਜਪਾ ਨੇ ਹੁਣ ਇਹ ਸੋਚ ਲਿਆ ਕਿ ਅਸੀਂ ਕਿਸੇ ਤਰੀਕੇ ਨਾਲ ਵੀ ਦਿੱਲੀ ਤੇ ਕਬਜ਼ਾ ਕਰਨਾ ਵਾ ਔਰ ਉਹ ਲੜਾਈ ਜਿਹੜੀ ਬੜੀ ਖੁੱਲ੍ਹ ਖੁੱਲ੍ਹ ਕੇ ਲੜ ਰਹੀ ਹੈਗੀ ਭਾਜਪਾ।
ਜਸਪਾ ਜੀ, ਵੇਖ ਲਓ, ਦਿੱਲੀ ਦੇ ਵਿੱਚੋਂ ਜਿੱਦਾਂ ਹੀ ਸ਼ੀਲਾ ਦੀਕਸ਼ਿਤ ਜਾਂਦੇ, ਯਾਨੀ ਕਿ ਕਾਂਗਰਸ ਸਾਫ਼ ਹੋਈ ਤੇ ਦੇਸ਼ ਚੋਂ ਕਾਂਗਰਸ ਸਾਫ਼ ਹੋਣ ਲੱਗਾ ਟਾਈਮ ਨਹੀਂ ਲੱਗਾ, ਇੱਕਦਮ ਕਾਂਗਰਸ ਜਿਹੜੀ ਹੈ ਡਾਊਨਫਾਲ ਆ ਗਿਆ ਕਾਂਗਰਸ ਦਾ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ
ਤੇ ਰਹੀ ਗੱਲ ਆਪਾਂ ਅਰਵਿੰਦ ਕੇਜਰੀਵਾਲ ਦੀ ਕਰੀਏ, ਆਮ ਆਦਮੀ ਪਾਰਟੀ ਦੀ ਕਰੀਏ, ਤੇ ਆਮ ਆਦਮੀ ਪਾਰਟੀ ਦਾ ਜਿਹੜਾ ਕੱਦ ਕਾਠ ਵਧਿਆ, ਉਹ ਵਧਿਆ ਤੇ ਦਿੱਲੀ ਕਰਕੇ ਕਿ ਦਿੱਲੀ ਦੇ ਵਿੱਚ ਇਹਨਾਂ ਦੇ ਮੁੱਖ ਮੰਤਰੀ ਨੇ ਤੇ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਹੈ, ਤੇ ਦਿੱਲੀ ਚੋਂ ਨਿਕਲਿਆ ਬਿਆਨ ਆ ਜਿਹੜਾ ਉੱਥੇ ਬੈਠਾ ਇੰਟਰਨੈਸ਼ਨਲ ਮੀਡੀਆ ਵੀ ਚੁੱਕਦਾ, ਨੈਸ਼ਨਲ ਮੀਡੀਆ ਵੀ ਚੁੱਕਦਾ ਤੇ ਜਿਹੜਾ ਲੋਕਲ ਮੀਡੀਆ ਉਹ ਵੀ ਚੁੱਕਦਾ।
ਬਿਲਕੁਲ ਬਿਲਕੁਲ। ਵੇਖੋ, ਜਿਹੜਾ ਇਹਨਾਂ 2013 ਦੇ ਵਿੱਚ ਅੰਦੋਲਨ ਚਲਾਇਆ ਸੀ, ਉਹ ਭ੍ਰਿਸ਼ਟਾਚਾਰ ਦੇ ਖਿਲਾਫ ਚਲਾਇਆ ਸੀ ਔਰ ਇੱਕ ਇਹੋ ਜਿਹਾ ਨੈਰੇਟਿਵ ਸਿਰਜਿਆ ਗਿਆ ਹੈ ਕਿ ਜਿਹੜੀ UPA ਸਰਕਾਰ ਹੈ ਬੜੀ ਵੱਡੀ ਭ੍ਰਿਸ਼ਟ ਸਰਕਾਰ ਹੈ, ਜਿਹਦੇ ਨਾਲ ਸਾਰੇ ਦੇਸ਼ ਦੇ ਵਿੱਚ ਇੱਕ ਮੈਸੇਜ ਗਿਆ ਸੀਗਾ ਕਿ ਕਾਂਗਰਸ ਦੇਸ਼ ਦੀ ਸਭ ਤੋਂ ਭ੍ਰਿਸ਼ਟ ਪਾਰਟੀ ਹੈਗੀ ਹੈ।
ਜੀ। ਹੂੰ।
ਕਾਂਗਰਸ ਦੇ ਡਾਊਨਫਾਲ ਦਾ ਹੋਣ ਦਾ ਕਾਰਨ ਹੀ ਇਹੋ ਗੱਲ ਰਹੀ ਹੈਗੀ ਸੀਗੀ, ਜਦੋਂ ਕਿ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦਾ ਇੱਕ ਬੜਾ ਵੱਡਾ ਲੈਵਲ ਲਗਾ ਦਿੱਤਾ ਗਿਆ ਸੀਗਾ।
ਜੀ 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 ਜੀ
ਪਰ ਜਿਹੜੇ ਉਹ ਭ੍ਰਿਸ਼ਟਾਚਾਰ ਦੇ ਦੋਸ਼ ਉਸ ਵੇਲੇ ਲਾਏ ਗਏ ਸੀ, ਉਹਨਾਂ ਦੇ ਵਿੱਚੋਂ ਕੋਈ ਵੀ ਹੁਣ ਤੱਕ ਸਾਬਤ ਨਹੀਂ ਹੋ ਸਕਿਆ ਹੈਗਾ ਵੈਸੇ।
ਜਸਪਾ ਜੀ, ਜਿਹੜੇ ਹੁਣ ਹਾਲਾਤਾਂ ਦੀ ਅਸੀਂ ਗੱਲ ਕਰੀਏ, ਦਿੱਲੀ ਦੇ ਹਾਲਾਤਾਂ ਦੇ ਉੱਤੇ ਹੀ ਪਹਿਲਾਂ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਜਾਣਨਾ ਕਿ ਇਹ ਪਾਰਟੀ ਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ ਨੈਸ਼ਨਲ ਪਾਰਟੀ ਬਣ ਜਾਣਾ, ਇਹਦੇ ਵਿੱਚ ਨੈਸ਼ਨਲ ਪਾਰਟੀ ਬਣਨ ਦੇ ਵਿੱਚ ਉਹ ਆਪਣੇ ਹੀ ਬੜੀ ਵੱਡੀਆਂ ਡੀਂਗਾਂ ਮਾਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਕੋਈ ਸਿਧਾਂਤ ਜਿਹੜੇ ਨੇ ਉਹ ਹੈਗੇ ਨੇ, ਕੋਈ ਨਿਯਮ ਹੈਗੇ ਨੇ, ਕੋਈ ਅਨੁਸ਼ਾਸਨ ਹੈਗਾ, ਜਾਂ ਫਿਰ ਆਲ ਹੀ ਨਾਲ ਹੈ ਜਿਹੜੇ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਨੇ?
ਤੇ ਵੇਖੋ, ਜਿੱਥੋਂ ਤੱਕ ਆਈਡੀਓਲੋਜੀ ਦੀ ਗੱਲ ਆ, ਆਮ ਪਾਰਟੀ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ।
ਅੱਛਾ।
ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਇਸ ਪਾਰਟੀ ਦੀ। ਇੱਕੋ ਇੱਕ ਦੇਸ਼ ਦੀ ਪਾਰਟੀ ਜਿਹਦੀ ਕੋਈ ਆਈਡੀਓਲੋਜੀ ਨਹੀਂ ਹੈਗੀ। ਜਿਸ ਤਰ੍ਹਾਂ ਕਮਿਊਨਿਸਟਾਂ ਦੀ ਆਈਡੀਓਲੋਜੀ ਹੈਗੀ ਆ, ਤੁਸੀਂ ਸਮਝਦੇ ਹੋ ਨਾ, ਕਾਂਗਰਸ ਦੀ ਆਈਡੀਓਲੋਜੀ ਹੈ, BJP ਦੀ ਵੀ ਆਈਡੀਓਲੋਜੀ ਤੁਸੀਂ ਸਮਝਦੇ ਹੋ, ਅਕਾਲੀ ਦਲ ਦੀ ਵੀ ਆਈਡੀਓਲੋਜੀ ਤੁਸੀਂ ਸਮਝਦੇ ਹੈਗੇ ਹੋ।
ਹੂੰ ਹੂੰ ਜੀ।
ਆਮ ਪਾਰਟੀ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ।
ਫਿਰ ਕਾਹਦੇ ਤੇ ਟਿਕੀ ਹੈ?
ਇਹ ਉਦੋਂ ਤੁਹਾਨੂੰ ਦੱਸਿਆ ਜਿਹੜਾ ਇੱਕ ਨੈਰੇਟਿਵ ਇਹਨਾਂ ਨੇ ਬਣਾਇਆ ਸੀਗਾ ਵੀ ਅਸੀਂ ਸਿਸਟਮ ਨੂੰ ਬਦਲਣਾ ਹੈਗਾ ਵਾ, ਉਸ ਦੇ ਉੱਤੇ ਟਿਕੀ ਸੀਗੀ।
ਹੂੰ
ਉਦੋਂ ਦੇਸ਼ ਨੂੰ ਇੱਕ ਬੜੀ ਵੱਡੀ ਉਮੀਦ ਸੀਗੀ ਰਵਾਇਤੀ ਪਾਰਟੀਆਂ ਦੇ ਖਿਲਾਫ ਕਿ ਇਹ ਇੱਕ ਪਾਰਟੀ ਆਏਗੀ। ਇੱਕ ਇਹਨਾਂ ਦਾ ਇੱਕ ਨਾਂ ਹੀ ਵੇਖ ਲਓ ਤੁਸੀਂ, ਜਿਸ ਤਰ੍ਹਾਂ ਆਮ ਆਦਮੀ ਪਾਰਟੀ, ਲੋਕਾਂ ਨੂੰ ਇਹ ਬੜਾ ਖਿੱਚਦਾ ਸੀਗਾ ਇਹ ਨਾਂ ਵੀ ਆਮ ਆਦਮੀ ਸਾਡੀ ਪਾਰਟੀ ਹੈ, ਸਾਡੇ ਆਮ ਲੋਕਾਂ ਦੀ ਪਾਰਟੀ ਹੈਗੀ ਆ, ਹਨਾ।
ਹਾਂ, ਮਹਿਸੂਸ ਕਰਾਤਾ ਸੀ ਕਿ ਅਸੀਂ ਤੁਹਾਡੇ ਹਾਂ।
ਤੇ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਜਿੱਦਾਂ ਝਾੜੂ ਆ, ਤੁਸੀਂ ਸਮਝ ਲਓ ਹਨਾ, ਹਨਾ, ਤੇ ਝਾੜੂ ਨਾਲ ਝਾੜੂ ਲੋਕਾਂ ਨੇ ਸਮਝ ਲਿਆ ਵੀ ਇਹਨਾਂ ਨੇ ਸਫਾਈ ਕਰਕੇ ਰੱਖ ਦੇਣੀ ਹੈਗੀ ਆ।
ਹਾਂ, ਵੇਖੋ ਕਿਹੋ ਜਿਹਾ ਕਿੱਥੋਂ ਕੱਢ ਲਿਆਂਦਾ ਜੀ। ਹੂੰ, ਬਿਲਕੁਲ ਸਹੀ।
ਉਹਦੇ ਦੇ ਨਾਲ ਹੀ ਇਹਨਾਂ ਦਾ ਵੇਖੋ ਹੁਣ 92 ਸੀਟਾਂ ਇਹਨਾਂ ਪੰਜਾਬ ਦੇ ਵਿੱਚ ਜਿੱਤੀਆਂ। ਜਿਸ ਤਰ੍ਹਾਂ ਤੁਸੀਂ ਹਨਾ, ਨੈਸ਼ਨਲ ਪਾਰਟੀ ਬਣਾਉਣ ਦੇ ਵਿੱਚ ਪੰਜਾਬ ਦਾ ਬੜਾ ਵੱਡਾ ਰੋਲ ਰਿਹਾ ਹੈਗਾ ਪੰਜਾਬ।
ਬਹੁਤ ਵੱਡਾ ਬਹੁਮਤ ਰੋਲ ਹੀ ਪੰਜਾਬ ਦਾ ਹੈ। ਤੇ
ਹਾਂਜੀ ਹਾਂਜੀ ਹਾਂਜੀ। ਔਰ ਜਿਸ ਤਰ੍ਹਾਂ ਹੁਣ ਇੱਥੇ ਇਹ ਵੇਖਣ ਨੂੰ ਮਿਲ ਰਿਹਾ ਹੈਗਾ ਕਿ ਸਾਡੀ ਪੰਜਾਬ ਸਰਕਾਰ ਸਾਰੀ ਜਿਹੜੀ ਜੋ ਵੀ ਹੈਗੀ ਹੈ ਦਿੱਲੀ ਉਹਦੇ ਨਾਲ ਜਿਹੜਾ ਪੰਜਾਬ ਨੂੰ ਵੀ ਨੁਕਸਾਨ ਹੋ ਰਿਹਾ ਹੈਗਾ। ਪਰ ਵੇਖਿਆ ਜਾਵੇ ਤਾਂ।
ਜੀ 2014 ਦੇ ਵਿੱਚ ਦੇਖੋ ਜਿਹੜੇ ਐਮਪੀਆਂ ਦੀ ਸ਼ੁਰੂਆਤ ਹੋਈ ਸੀਗੀ ਨਾ, ਪੰਜਾਬ 'ਚ ਹੀ ਹੋਈ ਸੀ।
ਹਾਂਜੀ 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 ਹਾਂਜੀ।
ਹੋਰ ਤਾਂ ਕਿਤੋਂ ਕੋਈ 4 ਐਮਪੀ ਦਿੱਤੇ ਸੀ ਇਹਨਾਂ ਨੇ।
4 MP ਉਦੋਂ ਬਣੇ ਸੀਗੇ, 4 MP ਇਹਨਾਂ ਨੇ ਬਣੇ ਸੀ ਉਸ ਵੇਲੇ, ਔਰ ਪੰਜਾਬ ਹੀ ਇਹਨਾਂ ਦਾ ਮੁੱਢ ਬਣਿਆ ਸੀਗਾ ਉਹ।
ਹੂੰ
ਔਰ ਉਦੋਂ ਹੀ ਲੱਗਣ ਲੱਗ ਪਿਆ ਸੀਗਾ ਵੀ ਦਿੱਲੀ ਤੋਂ ਬਾਅਦ ਪੰਜਾਬ ਹੀ ਇਹਨਾਂ ਦਾ ਜਿਹੜਾ ਹੈਗਾ ਕਿ ਨਹੀਂ ਉਹ ਇੱਕ ਬਣੇਗਾ, ਬੇਸ ਬਣੇਗਾ ਹੈਗਾ।
ਜੀ। ਤੇ ਬੇਸ ਵੇਖੋ,
ਔਰ ਪੰਜਾਬ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਬੇਸ ਬਣਿਆ ਆਮ ਆਦਮੀ ਪਾਰਟੀ ਦਾ।
ਬਿਲਕੁਲ ਵਿਰੋਧੀ ਧਿਰ ਬਣ ਕੇ ਵੀ ਸਭ ਤੋਂ ਵੱਡੀ ਜਿਹੜੀ ਸੀ ਇਹ ਨਿਕਲਿਆ ਸੀ ਮੈਦਾਨ ਦੇ ਵਿੱਚ ਨਿੱਤਰਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਹੁਣ ਜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿੱਤਦੀ ਆ ਤੇ ਔਰ ਬਹੁਤੀਆਂ ਸੀਟਾਂ ਨਾਲ ਨਹੀਂ ਜਿੱਤਦੀ, ਜਿਸ ਤਰ੍ਹਾਂ ਸਮਝ ਲਓ ਵੀ 40 ਸੀਟਾਂ ਜਿੱਤ ਜਾਂਦੀ ਆ, ਤੇ ਤਾਂ ਵੀ ਪਾਰਟੀ ਦਾ ਕੋਈ ਬਹੁਤ ਵੱਡਾ ਕੋਈ ਭਵਿੱਖ ਮੈਂ ਨਹੀਂ ਸਮਝਦਾ ਹੈਗਾ, ਕਿਉਂਕਿ ਭਾਜਪਾ ਨੂੰ ਇਹ ਤਰੀਕੇ ਆਉਂਦੇ ਨੇ ਸਾਰੇ ਵੀ ਅਸੀਂ ਕਿਸ ਤਰ੍ਹਾਂ ਆਪਣੀ ਸਰਕਾਰ, ਕਿਸੇ ਦੀ ਸਰਕਾਰ ਤੋੜ ਕੇ ਬਣਾਉਣੀ ਹੈ।
ਜੇ ਤੇ 19-21 ਦਾ ਫਰਕ ਰਹਿ ਗਿਆ ਨਾ, ਫਿਰ BJP ਨੇ ਵਾਪਸ ਲੈ ਆਉਣੀ ਆ, ਜਿੱਦਾਂ ਚੰਡੀਗੜ੍ਹ ਵਾਲਾ ਕੰਮ ਨਹੀਂ ਕੀਤਾ, ਵੇਖ ਲਓ
ਹਾਂ, ਫਿਰ ਉਹਨਾਂ ਨੇ ਨਹੀਂ ਰਹਿਣ ਦੇਣਾ। ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਤੁਹਾਡੇ ਹੁੰਦੇ ਹੁਣ ਤਿੰਨ ਬੰਦ ਕ੍ਰਾਸ ਵੋਟਿੰਗ ਹੋ ਗਈ, ਤਿੰਨ ਕੌਂਸਲਰਾਂ ਦੀ ਕੋਈ ਕਰਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਚੰਡੀਗੜ੍ਹ 'ਚ ਲੈਤੀ ਨਾ BJP ਉਹਨਾਂ ਨੇ ਵਾਪਸ।
ਹਾਂ ਹਾਂਜੀ ਹਾਂਜੀ।
ਤੇ ਇੱਥੇ ਬਹੁਤ ਸਾਰੀਆਂ ਹੋਰ ਮਹਾਰਾਸ਼ਟਰ ਦੇ ਵਿੱਚ
ਜੇ 50 ਸੀਟਾਂ ਤੋਂ ਵੱਧ ਆਮ ਪਾਰਟੀ ਉੱਥੇ ਜਿੱਤੇਗੀ ਤਾਂ ਫਿਰ ਉੱਥੇ ਇਹਨਾਂ ਦੀ ਗੱਲ ਬਣੇਗੀ।
ਕਿੰਨੀਆਂ ਸਟੇਟਾਂ ਨੇ ਜਿੱਥੇ ਜਿੱਤੀ ਕਾਂਗਰਸ ਸੀ, ਫਤਵਾ ਕਾਂਗਰਸ ਦੇ ਹੱਕ 'ਚ ਹੀ, ਤੇ ਸਰਕਾਰ BJP ਦੀ ਬਣੀ ਕਿ ਨਹੀਂ ਬਣੀ?
ਹਾਂਜੀ ਹਾਂਜੀ। ਤੁਸੀਂ ਗੋਆ ਦੇ ਵਿੱਚ ਵੇਖ ਲਓ ਤੁਸੀਂ ਉੱਥੇ, ਹੈ ਨਾ, ਗੋਆ, ਮਹਾਰਾਸ਼ਟਰ ਦੇ ਵਿੱਚ ਤੁਸੀਂ ਵੇਖ ਲਓ ਉੱਥੇ ਕੀ ਹੋਇਆ।
ਹਾਂ, ਮਹਾਰਾਸ਼ਟਰ ਦੇਖੋ, ਠੀਕ ਹੈ, ਹੋਰ ਕਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਝਾਤੀ।
ਨਹੀਂ, ਮਹਾਰਾਸ਼ਟਰ ਦੇ ਵਿੱਚ ਤੇ ਚਲੋ ਐਰਕਾਂ ਹੀ ਲੈ ਗਏ ਹੈਗੇ, ਆਪਣੀ ਸਰਕਾਰ ਬਣਾ ਗਏ ਹੈਗੇ ਆ।
ਪਰ ਉਹ ਜਦੋਂ ਪਿਛਲੀ ਸਰਕਾਰ ਸੀ ਜਿਹੜੀ ਇਹਨਾਂ ਦੀ, ਉਹ ਤੋੜ ਕੇ ਇਹਨਾਂ ਨੇ ਬਣਾ ਲਈ ਸੀ ਪਿਛਲੀ ਕਰ ਰਹੇ।
ਮੈਂ ਪਿਛਲੇ ਦੀ ਗੱਲ ਕਰ ਰਿਹਾ ਵੀ ਮਤਲਬ ਤੋੜ ਭੰਨ ਕਰਨ ਦੇ ਵਿੱਚ, ਸੈਟਿੰਗ ਕਰਨ ਦੇ ਵਿੱਚ, ਕੋਕਾ ਫਿੱਟ ਕਰਨ 'ਚ ਬੜੇ ਮਾਹਰ ਆ।
ਹਾਂਜੀ, ਉਹ ਬੜੇ ਮਾਹਰ ਨੇ। ਉਦੋਂ ਤੁਸੀਂ ਵੇਖੋ, ਸਭ ਤੋਂ ਪਹਿਲਾਂ ਤਾਂ ਇਹਨਾਂ ਅਰੁਣਾਚਲ ਦੀ ਸਰਕਾਰ ਤੋੜੀ ਸੀ। ਉਦੋਂ ਤੁਸੀਂ ਅਰੁਣਾਚਲ ਪ੍ਰਦੇਸ਼ ਦੀ ਸੋਚੋ, ਹਨਾ, ਕਾਂਗਰਸ ਦਾ ਉੱਥੇ ਬਹੁਤ ਵੱਡਾ ਬਹੁਮਤ ਸੀ ਔਰ ਸਾਰੀ ਦੀ ਸਾਰੀ ਉਹ BJP ਦੇ ਵਿੱਚ ਚਲੇ ਗਏ ਸੀ ਕਾਂਗਰਸ ਦੇ।
ਜੀ ਜੀ ਜੀ। ਸਾਮ ਦਾਮ ਦੰਡ ਭੇਦ ਸਭ ਕੁਝ ਵਰਤਣਾ ਹੁੰਦਾ ਹੈ, ਕਿੱਦਾਂ ਵਰਤਣਾ, ਕਿਵੇਂ ਵਰਤਣਾ, ਸਮੇਂ-ਸਮੇਂ ਤੇ ਉਹਨਾਂ ਨਮੂਨੇ ਪੇਸ਼ ਕਰਤੇ ਨੇ।
ਸਭ ਹਾਂ, ਬਿਲਕੁਲ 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 ਬਿਲਕੁਲ।
ਤੇ ਮੇਰੇ ਖਿਆਲ ਹੈ ਕਿ ਜੇ ਤੇ ਬਹੁਮਤ ਆਮ ਆਦਮੀ ਪਾਰਟੀ ਨੂੰ ਕਾਫੀ ਆ ਗਿਆ ਦਿੱਲੀ ਦੇ ਵਿੱਚੋਂ, ਫਿਰ ਤਾਂ ਇਹਨਾਂ ਦੀ ਸਰਕਾਰ ਜੇ ਬਣਦੀ ਵੀ ਹੈ ਤਾਂ ਸੇਫ ਰਹੇਗੀ।
ਹਾਂ, ਪਹਿਲਾਂ ਤਾਂ ਇਹ ਲੱਗ ਰਿਹਾ ਸੀਗਾ ਕਿ ਇਹਨਾਂ ਨੂੰ ਕਾਫੀ ਵੱਡਾ ਬਹੁਮਤ ਮਿਲ ਜਾਵੇਗਾ, ਪਰ ਜਿਹੜੇ ਹੁਣ ਨਵੇਂ ਹਾਲਾਤ ਬਣਦੇ ਜਾ ਰਹੇ ਹੈਗੇ ਆ, ਉਹਦੇ ਨਾਲ ਇਹਨਾਂ ਦੀ ਪੋਜੀਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਕੁਝ ਔਖੀ ਹੋ ਗਈ ਹੈ।
ਜਸਪਾ ਜੀ, ਕਾਂਗਰਸ ਚੁੱਪ ਸੀ ਤੇ ਇਹਨਾਂ ਦੇ ਹਾਲਾਤ ਅੱਪ ਸੀ।
ਵੇਖੋ, ਇਹਨਾਂ ਨੇ ਆਪ ਹੀ ਗਲਤ ਕੰਮ ਕਰ ਲਿਆ। ਕੀ ਲੋੜ ਸੀਗੀ ਉੱਥੇ ਕੇਜਰੀਵਾਲ ਉਹਨਾਂ ਨੂੰ ਪੋਸਟਰ ਰਿਲੀਜ਼ ਕਰਨ ਦੀ ਉੱਥੇ, ਜਿਹਦੇ ਵਿੱਚ ਰਾਹੁਲ ਗਾਂਧੀ ਨੂੰ ਤੀਜੇ ਨੰਬਰ ਦਾ ਇਹਨਾਂ ਨੇ ਉਹ ਦੇਸ਼ ਦਾ ਭ੍ਰਿਸ਼ਟ ਬੰਦਾ ਦੱਸ ਦਿੱਤਾ ਹੈਗਾ।
ਹੂੰ ਹੂੰ ਹੂੰ
ਉਹਦੇ ਨਾਲ ਰਾਹੁਲ ਗਾਂਧੀ ਵੀ ਹੁਣ ਕੱਲ੍ਹ ਉੱਥੇ ਰਾਹੁਲ ਗਾਂਧੀ ਹੋਣੀ ਜਮਨਾ ਕਿਨਾਰੇ ਜਾ ਕੇ ਵੀਡੀਓ ਬਣਾਉਣ ਡੇ ਸੀਗੇ।
ਹੂੰ
ਉਹਨਾਂ ਨੇ ਵੀਡੀਓ ਆਪਣੀ ਸਾਰੇ ਜਾਰੀ ਕੀਤੀ ਹੈ, ਕਿਹਾ ਵੀ ਕੇਜਰੀਵਾਲਾਂ ਤੇ ਮੈਂ ਇੱਥੇ ਇਸ਼ਨਾਨ ਕਰਾਂਗਾ। 5 ਸਾਲ, ਕਿੰਨੇ ਸਾਲ ਹੋ ਗਏ ਇੱਥੇ ਇਸ਼ਨਾਨ ਕਰਕੇ ਵਿਖਾਏ ਹੁਣ ਮੈਨੂੰ, ਨਹਾ ਕੇ ਵਿਖਾਏ ਇੱਥੇ ਜਮਨਾ, ਕਿਉਂਕਿ ਜਮਨਾ ਤੇ ਬਹੁਤ ਪੋਲੂਟਡ ਹੋ ਚੁੱਕੀ ਹੈ ਨਾ ਉੱਥੇ।
ਹੂੰ ਹੂੰ ਬਹੁਤ ਜ਼ਿਆਦਾ।
ਇਹ ਹੁਣ ਉੱਥੇ ਮੁੱਦਾ ਹੀ ਜਮਨਾ ਦਾ ਬਣਦਾ ਜਾਣ ਡਿਆ ਹੈਗਾ।
ਪਰ ਉੱਥੇ ਵੇਖੋ ਨਾ, ਸਭ ਤੋਂ ਵੱਡੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਕੋਈ ਕੰਮ ਜਿਹੜੇ ਹੈ ਨਾ ਉਹ ਗਿਣਾਉਣ ਦੀ ਬਜਾਏ ਉਹਨਾਂ ਨੂੰ ਕੋਈ ਕੰਮ ਵੀ ਕਹੋ, ਉਹ ਕਹਿੰਦਾ ਜੀ ਮੈਨੂੰ ਦਿੱਲੀ ਸਰਕਾਰ ਜਿਹੜੀ ਹੈ ਗਵਰਨਰ ਕੰਮ ਨਹੀਂ ਕਰਨ ਦਿੰਦੇ। ਕੇਜਰੀਵਾਲ ਇਹ ਕਹਿੰਦੇ ਨੇ ਕਿ ਮੈਨੂੰ ਤਾਂ ਸੈਂਟਰਲ ਜਿਹੜੀ ਸਰਕਾਰ ਉਹ ਕੰਮ ਨਹੀਂ ਕਰਨ ਦਿੰਦੀ। ਜਿਹੜੀ ਕੰਮ ਦੇ ਉੱਤੇ ਵੀ ਲੋਕੀ ਸਵਾਲ ਕਰਦੇ ਨੇ, ਮੀਡੀਆ ਸਵਾਲ ਕਰਦਾ, ਉਹ ਸਿੱਧਾ ਹੀ ਨਾਮ LG ਦਾ ਜੀ, ਉਹ ਤੇ ਉਹ ਨਹੀਂ ਕੰਮ ਕਰਨ ਦਿੰਦੇ, ਪੁਲਿਸ ਉਹਨਾਂ ਦੇ ਕੋਲ ਜੀ।
ਨਹੀਂ, ਵੇਖੋ, ਸ਼ੀਲਾ ਦੀਕਸ਼ਿਤ ਨੇ ਉੱਥੇ 15 ਸਾਲ ਸਰਕਾਰ ਚਲਾਈ ਹੈਗੀ ਆ ਉੱਥੇ, ਔਰ ਉਦੋਂ ਕਾਂਗਰਸ ਦੇ ਰਾਜ 'ਚ ਵੀ ਚਲਾਈ ਉਹਨਾਂ ਨੇ, BJP ਦੇ ਰਾਜ 'ਚ ਵੀ ਚਲਾਈ ਹੈ।
ਜੀ।
ਜਿਹੜੀ ਦਿੱਲੀ ਦਾ ਸੂਬਾ ਹੈਗਾ, ਉਹ ਕੋਈ ਪੂਰਨ ਸੂਬਾ ਨਹੀਂ ਹੈਗਾ।
ਹੂੰ
ਉੱਥੇ ਦਿੱਲੀ ਸਰਕਾਰ ਨੂੰ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਚੱਲਣਾ ਹੀ ਪਵੇਗਾ।
ਹੂੰ
ਪਰ ਜਿਹੜਾ ਇਹ ਅਸੀਂ ਉਹਨਾਂ ਦੇ ਨਾਲ ਆਪ ਲੜਾਈ ਬਣਾ ਕੇ ਬਹਿ ਜਾਂਦੇ ਹਾਂ, ਹਰ ਗੱਲ ਦੇ ਉੱਤੇ ਉਹਨਾਂ ਦੀ ਨੁਕਤਾਚੀਨੀ, ਹਰ ਗੱਲ ਦੇ ਉੱਤੇ ਲੜਾਈ, ਇਹ ਵੀ ਗੱਲ ਠੀਕ ਨਹੀਂ ਹੈਗੀ।
ਜਿੱਦ।
ਜਿੱਦ ਜਿਹੜੀ ਉਹ ਬਣਾਉਣੀ, ਉਹ ਗੱਲ ਠੀਕ ਨਹੀਂ ਹੈਗੀ। ਲੈਫਟੀਨੈਂਟ ਗਵਰਨਰ ਦੇ ਨਾਲ ਪੰਗਾ, ਹਰ ਗੱਲ ਤੇ ਪੰਗਾ, ਔਰ ਉਸ ਗੱਲ ਦਾ ਇਹਨਾਂ ਨੂੰ ਨੁਕਸਾਨ ਵੀ ਹੋ ਰਿਹਾ ਹੈਗਾ ਵਾ।
ਅੱਛਾ, ਤੇ ਵੇਖੋ ਹੁਣ ਹਾਲਾਤ ਜਿਸ ਸਮੇਂ ਤੇ ਅਰਵਿੰਦ ਕੇਜਰੀਵਾਲ ਸ਼ੁਰੂਆਤੀ ਦੌਰ 'ਚ ਆਉਂਦੇ ਸੀ, ਉਹਨਾਂ ਦਾ ਡਰੈਸ ਕੋਡ ਦੇਖਿਆ ਤੁਸੀਂ, ਪੈਰਾਂ 'ਚ ਚੱਪਲਾਂ ਦੇਖੀਆਂ, ਖੰਘਦੇ ਹੋਏ ਮਫਲਰ, ਟੋਪੀ, ਹੈ ਨਾ?
ਹਾਂਜੀ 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 ਹਾਂਜੀ, ਉਹ ਬਦਲ ਚੁੱਕਾ ਸਾਰਾ ਕੁਝ।
ਤੇ ਉਹ ਤਸਵੀਰ ਤੇ ਹੁੰਦੀ ਤਸਵੀਰ ਲਾਗੇ ਰੱਖੀਏ ਤੇ ਜ਼ਮੀਨ ਅਸਮਾਨ ਦਾ ਫਰਕ ਮਹਿਸੂਸ ਹੁੰਦਾ।
ਵੇਖੋ, ਉਦੋਂ ਵੇਖੋ, ਉਹਨਾਂ ਨੇ ਇੱਕ ਨੈਰੇਟਿਵ ਸਿਰਜਿਆ ਸੀਗਾ ਵੀ ਆਪਣਾ ਆਮ ਆਦਮੀ ਦਾ ਅਕਸ ਬਣਾਉਣਾ ਸੀਗਾ, ਔਰ ਆਮ ਆਦਮੀ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਹੀ ਸੜਕਾਂ ਤੇ ਤੁਰਨ ਵਾਲਾ ਕਿਸ ਤਰ੍ਹਾਂ ਦਾ ਬੰਦਾ ਹੈਗਾ।
ਜੋ 2014 ਦੇ ਵਿੱਚ ਜੋ ਪਹਿਲੇ ਵਾਲੇ ਉਹਨਾਂ ਦੇ ਹਾਲਾਤ ਸੀ, ਅੱਜ ਉਹ ਹਾਲਾਤ ਹੈਗੇ ਨੇ?
ਨਹੀਂ, ਉਹ ਨਹੀਂ ਹੈਗੇ, ਉਹ ਨਹੀਂ ਹੈਗੇ।
ਲੋਕਾਂ ਦੇ ਉੱਤੇ ਉਹ ਗੱਲਾਂ ਦਾ ਅਸਰ ਹੈਗਾ?
ਨਹੀਂ, ਜੇ ਉਹ ਗੱਲਾਂ ਹੋਣ ਤੇ ਫਿਰ ਸਾਨੂੰ 2500 ਰੁਪਇਆ ਲੇਡੀਜ਼ ਨੂੰ ਦੇਣ ਦਾ ਵਾਅਦਾ ਨਾ ਕਰਨਾ ਪਵੇ।
ਪਰ ਇਹ ਤਾਂ ਕਹਿੰਦੇ ਸੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ ਨਾ।
ਫਿਰ ਤੁਹਾਡੇ ਸਾਹਮਣੇ ਫਿਰ ਇਹ ਐਲਾਨ ਕਿਉਂ ਹੋ ਰਿਹਾ ਮੁਫਤ ਦੇ ਵਿੱਚ ਜਿਹੜੀਆਂ ਸਹੂਲਤਾਂ ਦੀਆਂ, ਇਹ ਗੱਲਾਂ ਕਿਉਂ ਹੋ ਰਹੀਆਂ ਹੈਗੀਆਂ ਨੇ?
ਰਿਓੜੀਆਂ ਵੰਡਣ ਵਾਲੀ ਗੱਲ, ਲੋਕਾਂ ਨੂੰ ਲਾਲਚ ਦੇਣ ਵਾਲੀ ਗੱਲ, ਇਹ ਲਾਲਚ ਹੀ ਹੈ ਕੀ ਹੈ?
ਹਾਂ, ਇਹ ਗੱਲਾਂ ਕਿਉਂ ਹੋ ਰਹੀਆਂ?
ਵੋਟਾਂ ਮੁੱਲ ਲੈਣ ਵਾਲੀ ਗੱਲ ਹੀ ਹੋ ਜਾਂਦੀ ਹੈ ਨਾ ਫਿਰ ਇਹ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਦੂਜਾ ਪਾਸਾ ਦੇਖਿਆ ਜਾਵੇ ਵੀ ਤੂੰ ਮੈਨੂੰ ਵੋਟ ਦੇਵੇਂਗਾ ਤਾਂ ਤੈਨੂੰ ਮੈਂ ਆਹ ਦਊਂਗਾ।
ਹਾਂਜੀ ਹਾਂਜੀ, ਆ ਦੇਵਾਂਗਾ। ਹਾਂਜੀ ਹਾਂਜੀ ਹਾਂਜੀ, ਉੱਥੇ ਤੇ ਉੱਥੇ ਆ ਗਏ।
ਤਾਂ ਗੱਲ ਤੇ ਫਿਰ ਉੱਥੇ ਦੀ ਉੱਥੇ ਆ ਗਈ। ਰਵਾਇਤੀ ਪਾਰਟੀਆਂ ਵਾਂਗੂ ਜਿਹੜਾ ਕੰਮ ਹੋ ਰਿਹਾ, ਤੁਹਾਨੂੰ ਕੋਈ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਸੀ, ਜਿਹੜਾ ਇਹ ਸ਼ੁਰੂਆਤੀ ਦੌਰ 'ਚ ਜਿਹੜੇ ਇਹ ਜਿੰਨਾ ਤੱਥਾਂ ਦੇ ਉੱਤੇ ਆਈ ਸੀ ਜਾਂ ਜਿੰਨਾ ਸ਼ਬਦਾਂ ਦੇ ਉੱਤੇ ਆਈ ਸੀ, ਜਾਂ ਤੁਸੀਂ ਜਿੱਦਾਂ ਕਹਿ ਰਹੇ ਹੋ, ਮੈਂ ਕਹਿ ਰਿਹਾ ਸਿਧਾਂਤਾਂ ਦੇ ਉੱਤੇ ਆਈ ਸੀ ਜਾਂ ਵਾਅਦੇ ਕੀਤੇ ਸੀ ਇਹਨਾਂ ਨੇ, ਚੋਣ ਮੈਨੀਫੈਸਟੋ ਸੀ, ਉੱਤੇ ਟਿਕੀ?
ਨਹੀਂ, ਵੇਖੋ, ਜਿਹੜਾ ਇਹਨਾਂ ਸਭ ਤੋਂ ਪਹਿਲਾਂ ਉਦੋਂ ਲੋਕਪਾਲ ਲਿਆਉਣ ਦੀ ਗੱਲ ਕੀਤੀ ਸੀਗੀ, ਅੱਜ ਲੋਕਪਾਲ ਕਿੱਥੇ ਹੈਗਾ ਤੁਸੀਂ ਦੱਸੋ ਇਹ, ਹਨਾ? ਉਦੋਂ ਜਿਹੜਾ ਅੰਨਾ ਹਜ਼ਾਰੇ ਦਾ ਜਿਹੜਾ ਅੰਦੋਲਨ ਚੱਲਿਆ, ਲੋਕਪਾਲ ਦੇ ਆਧਾਰ ਤੇ ਚੱਲਿਆ ਸੀਗਾ ਨਾ, ਲੋਕਪਾਲ ਦੀ ਮੰਗ ਦੇ ਉੱਤੇ ਸੀਗਾ ਵੀ ਹਨਾ, ਵੀ ਜਿਹਦੇ ਘੇਰੇ ਦੇ ਵਿੱਚ ਉਹ ਪ੍ਰਾਈਮ ਮਿਨਿਸਟਰ ਵੀ ਹੋਵੇ, ਉਹ ਵੀ ਹੋਵੇ, ਮੁੱਖ ਮੰਤਰੀ ਵੀ ਹੋਵੇ।
ਠੀਕ ਹੈ।
ਕਿੱਥੇ ਅੱਜ ਉਹ ਗੱਲਾਂ ਹੈ ਹੀ ਨਹੀਂ ਗੀਆਂ ਅੱਜ ਉਹ।
ਇੱਥੇ ਫਿਰ ਦੂਸਰੀ ਗੱਲ ਵੀ ਹੈ ਨਾ ਜਸਪਾ ਜੀ, ਤੇ ਜੇ ਤੇ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਜਿੱਤ ਗਈ ਤੇ ਮੁੱਖ ਮੰਤਰੀ ਤੇ ਫਿਰ ਉਹਨਾਂ ਦੀ ਕੁਰਸੀ ਪਹਿਲਾਂ ਹੀ, ਮੁੱਖ ਮੰਤਰੀ ਵਾਲੀ ਕੁਰਸੀ ਤੇ ਪਹਿਲਾਂ ਹੀ ਉੱਥੇ ਰੱਖੀ ਹੋਈ ਹੈ ਮੁੱਖ ਮੰਤਰੀ ਦਫ਼ਤਰ ਦੇ ਵਿੱਚ, ਤਾਂ ਫਿਰ ਉੱਥੇ ਉਹ ਬੈਠਣਗੇ।
ਤੇ ਵੇਖੋ, ਮੁੱਖ ਮੰਤਰੀ ਤੇ ਕੇਜਰੀਵਾਲ ਹੋਣੀ ਬਣ ਹੀ ਨਹੀਂ ਸਕਦੇ। ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਜਿਨ੍ਹਾਂ ਸ਼ਰਤਾਂ ਦੇ ਉੱਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੋਈ ਹੈ, ਉਸ ਹਿਸਾਬ ਨਾਲ ਤੇ ਉਹ ਮੁੱਖ ਮੰਤਰੀ ਬਣ ਹੀ ਨਹੀਂ ਸਕਦੇ ਹੈਗੇ।
ਅੱਛਾ, ਨਹੀਂ ਬਣ ਸਕਦੇ।
ਨਹੀਂ ਬਣ ਸਕਦੇ ਹੈਗੇ। ਮੁੱਖ ਮੰਤਰੀ ਤਾਂ ਕਿਸੇ ਹੋਰ ਨੂੰ ਬਣਨਾ ਪਵੇਗਾ ਉੱਥੇ।
ਚਲੋ ਉੱਥੋਂ ਦੀ ਕਮਾਂਡ ਹੀ ਮੰਨ ਲਓ ਕਿ ਅਗਰ ਉਹਨਾਂ ਦੇ ਹੱਥ 'ਚ ਹੁਣ ਨਹੀਂ ਰਹਿ ਜਾਂਦੀ, ਤਾਂ ਫਿਰ ਉਹਦੇ ਬਾਅਦ ਤੇ ਬਚਿਆ ਪੰਜਾਬ।
ਹਾਂਜੀ, ਹਾਂਜੀ, ਬਗ ਬਗ ਬਗ
ਤੇ ਇਹਦਾ ਮਤਲਬ ਹੈ ਕਿ ਕੇਜਰੀਵਾਲ ਜੀ ਜਿਹੜੇ ਨੇ ਉਹ ਪੰਜਾਬ ਦੇ ਉੱਤੇ ਕੁੰਡਲੀ ਮਾਰ ਕੇ ਬੈਠਣਗੇ, ਮਤਲਬ ਇੱਥੇ ਦਾ ਧਿਆਨ ਰੱਖਣਗੇ ਸਰ।
ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਹੋਣੀ ਇਸ ਤਰ੍ਹਾਂ ਕਰਨ ਦੇਣਗੇ ਉਹਨਾਂ ਨੂੰ ਵੈਸੇ।
ਤੇ ਤੁਹਾਨੂੰ ਲੱਗਦਾ ਕਿ ਇਸ ਵੇਲੇ ਦੇ ਜੋ ਹਾਲਾਤ ਨੇ, ਪੰਜਾਬ ਦੀ ਸਥਿਤੀ ਕੀ ਚੱਲ ਰਹੀ ਹੈ, ਤੇ ਪੰਜਾਬ ਦਾ ਜਿੰਨਾ ਐਮਐਲਏ ਆ, ਪੰਜਾਬ ਦੇ ਵਿੱਚ ਜਿੰਨੇ ਵੀ ਚੇਅਰਮੈਨ ਨੇ, ਪ੍ਰਧਾਨ ਨੇ, ਹਲਕਾ ਇੰਚਾਰਜ ਨੇ, ਉਹ ਤਾਂ ਦਿੱਲੀ ਦੇ ਵਿੱਚ ਸਾਰੀ ਉਹਨਾਂ ਤਾਕਤ ਝੋਕ ਦਿੱਤੀ ਹੈ, ਤੇ ਉਹਦਾ ਕੋਈ ਅਸਰ ਹੋਣ ਵਾਲਾ ਉੱਥੇ?
ਨਹੀਂ, ਜਿਹੜੇ ਲੋਕ ਆ ਜਿਹੜੇ ਸਾਡੇ ਲੀਡਰ ਗਏ, ਉਹਨਾਂ ਦਾ ਕੋਈ ਉੱਥੇ ਅਸਰ ਨਹੀਂ ਹੁੰਦਾ, ਕਿਉਂਕਿ ਮੈਂ ਸਮਝਦਾ ਹੈਗਾ ਕਿ ਲੋਕਾਂ ਦਾ ਜਿਹੜੇ ਪਹਿਲਾਂ ਹੀ ਮਨ ਬਣ ਚੁੱਕੇ ਹੁੰਦੇ ਆ ਵੀ ਵੋਟ ਅਸੀਂ ਕਿੱਥੇ ਪਾਉਣੀ ਹੈਗੀ ਆ।
ਠੀਕ ਹੈ।
ਮੈਂ ਹੁਣ ਅੰਮ੍ਰਿਤਸਰ ਜਾ ਕੇ ਬਹਿ ਜਾਵਾਂ ਕਿਤੇ, ਮੈਂ ਉੱਥੇ ਕਿਸੇ ਨੂੰ ਕਨਵਿੰਸ ਕਰਾਂ ਵੋਟ ਪਾਉਣੀ ਕਿਸੇ ਨੂੰ, ਲੋਕੀ ਕਿੱਥੇ ਪਾਉਂਦੇ ਆ ਵੋਟ? ਕਿਤੇ ਇਸ ਤਰ੍ਹਾਂ ਵੋਟ ਨਹੀਂ ਪਾਉਣਗੇ, ਮੇਰੇ ਆਖੇ ਥੋੜ੍ਹੀ ਵੋਟ ਪਾਉਣਗੇ।
ਹਾਂ, ਤੁਸੀਂ ਬਹੁਤਾ ਦੂਰ ਕਿਉਂ ਜਾਣਾ, ਡੇਰਾ ਬਾਬਾ ਨਾਨਕ ਹੀ ਦੇਖ ਲਓ ਨਾ ਤੁਸੀਂ।
ਹਾਂ, ਇਹ ਆ ਵੀ ਇਹ ਬਸ ਇਹ ਗੱਲਾਂ ਹੁੰਦੀਆਂ ਨੇ ਹਵਾ ਬਣਾਉਣ ਵਾਸਤੇ।
ਨਹੀਂ, ਆਪਾਂ ਜਸਪਾ ਜੀ ਡੇਰਾ ਬਾਬਾ ਨਾਨਕ ਹੀ ਦੇਖ ਲਓ, ਇੱਥੇ ਕਿੰਨੇ ਮੰਤਰੀ ਆਏ, ਕਿੰਨੇ ਐਮਐਲਏ ਆਏ, ਕੀ ਕੁਝ ਆਇਆ, ਤੇ ਇੱਥੇ ਵੇਵ ਬਣ ਸਕੀ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ ਬਣ ਸਕਦੀ।
ਫਿਰ ਵੀ ਇੱਥੇ ਵੇਖੋ ਤੁਸੀਂ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਲਟੀ ਵੇਵ ਦੇ ਵਿੱਚ ਵੀ ਉਹਨਾਂ ਦਾ ਵੋਟ ਸ਼ੇਅਰ ਵਧਿਆ
ਹਾਂਜੀ ਹਾਂਜੀ, ਵਧੀਆ ਵਧੀਆ, ਹਾਂਜੀ ਹਾਂਜੀ, ਵਧੀਆ, ਠੀਕ ਗੱਲ ਤੁਹਾਡੀ, ਬਿਲਕੁਲ ਠੀਕ ਗੱਲ, ਵਧੀਆ।
ਨਾ, ਵੋਟ ਸ਼ੇਅਰ ਵਧਿਆ ਨਾ, ਤੇ ਰੰਧਾਵੇ ਨੇ ਇੱਕ ਕਿਸਮ ਦੀ ਰੰਧਾਵਾ ਜਿੱਤ ਹੀ ਦਰਜ ਕਰਾ ਰਿਹਾ ਨਾ।
ਹਾਂਜੀ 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 ਹਾਂਜੀ।
ਜੇਕਰ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦੀ ਹੈ,
ਜੇ ਅਕਾਲੀ ਦਲ ਇਲੈਕਸ਼ਨ ਇੱਥੇ ਲੜਦਾ ਤਾਂ ਫਿਰ ਇੱਥੇ ਰੰਧਾਵੇ ਹੋਣਾਂ ਇਲੈਕਸ਼ਨ ਜਿੱਤ ਜਾਣੇ, ਜਿੱਤ ਜਾਣੇ,
ਜਿੱਤਿਆ ਨਹੀਂ ਸੀ ਨਾ, ਤੇ ਜਦ ਕਿ ਵੋਟ ਪਰਸੈਂਟੇਜ ਘਟੀ ਹੈ ਪਰ ਇਹਨਾਂ ਦੀ ਮਾਰਜਨ ਵਧਿਆ ਹੈ ਨਾ।
ਵਧੀਆ ਹੈਗਾ। ਹਾਂਜੀ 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 ਹਾਂਜੀ, ਵਧੀਆ।
ਇਹਦਾ ਮਤਲਬ ਹੈ ਕਿ ਜਿਹੜੀਆਂ ਭਾਵੇਂ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਗਏ ਨੇ, ਐਮਐਲਏ ਗਏ ਨੇ, ਸਾਰਾ ਕੁਛ ਗਿਆ,
ਨਹੀਂ, ਉਹਦਾ ਇਹਨਾਂ ਗੱਲਾਂ ਤੋਂ ਕੋਈ ਬਹੁਤ ਵੱਡਾ ਅਸਰ ਨਹੀਂ ਹੁੰਦਾ ਹੈਗਾ ਉੱਥੇ।
ਪਰ ਉੱਥੇ ਮੇਨ ਜ਼ਰੂਰਤ ਜਿਹੜੀ ਇੱਕ ਗੱਲ ਚੱਲਦੀ ਹੈ ਫੰਡਿੰਗ।
ਮੈਂ ਸਮਝਦਾ ਸਗੋਂ ਇਸ ਗੱਲ ਦਾ ਬਹੁਤ ਨੁਕਸਾਨ ਹੀ ਹੋਇਆ, ਜਿਸ ਤਰ੍ਹਾਂ ਉਹਨਾਂ ਨੇ ਹੁਣ ਇਲੈਕਸ਼ਨ ਕਮਿਸ਼ਨ ਉੱਤੇ ਗੱਡੀ ਫੜੀ ਹੈ ਕੱਲ੍ਹ, ਉਹਦੇ ਵਿੱਚੋਂ 8 ਲੱਖ ਰੁਪਈਏ ਫੜਿਆ ਗਿਆ, ਸ਼ਰਾਬ ਫੜੀ ਗਈ ਹੈਗੀ ਹੈ, ਔਰ ਸਾਰੇ ਉਹ ਮੀਡੀਆ ਦੇ ਵਿੱਚ ਗੱਲ ਗਈ ਹੈਗੀ ਹੈ, ਤੇ ਉਹਦੇ ਨਾਲ ਪੰਜਾਬ ਦਾ ਅਕਸ ਖਰਾਬ ਹੀ ਬਣਿਆ ਹੋਊਗਾ ਮੇਰੇ ਖਿਆਲ ਕੋਈ।
ਹਾਂ ਹਾਂ ਹਾਂ, ਅੱਛਾ। ਤੇ ਭਾਜੀ ਇਹ ਤਾਂ ਰਣਨੀਤੀ ਹੈ ਨਾ, BJP ਨੂੰ ਕਿਹੜਾ ਦਾਅ ਨਹੀਂ ਖੇਡਣਾ ਆਉਂਦਾ। ਪੰਜਾਬ ਨੰਬਰ ਗੱਡੀਆਂ ਕਿੱਥੋਂ ਨਹੀਂ ਮਿਲ ਜਾਂਦੀਆਂ, ਜਿੱਥੇ ਮਰਜ਼ੀ ਖਿਲਾਰ ਕੇ, ਸਟਿੱਕਰ ਲਾ ਕੇ ਤੇ ਜਦੋਂ ਮਰਜ਼ੀ ਜਿਹੜਾ ਮਰਜ਼ੀ ਬੰਦਾ ਕੰਮ ਕਰ ਲੇ, ਉਹ ਕਿਹੜੀ ਗੱਲ ਹੈ?
ਨਹੀਂ, ਉਹ ਗੱਲ ਵੱਖਰੀ ਹੈਗੀ ਆ, ਹਨਾ।
ਹੈ ਨਾ?
ਫਿਲਹਾਲ ਤੇ ਉਹਨਾਂ ਨੇ ਹਾਂ,
ਨੈਰੇਟਿਵ ਸੈੱਟ ਕਰਨਾ ਤੁਹਾਨੂੰ ਪਤਾ ਹੀ ਆ ਵੀ ਫਿਰ ਉਹਨਾਂ ਤੋਂ ਵਧੀਆ ਕੌਣ ਕਰ ਸਕਦਾ?
ਫਿਲਹਾਲ ਇੱਕ ਮੈਸੇਜ ਤਾਂ ਉੱਥੇ ਚਲਿਆ ਗਿਆ ਨਾ, ਹਨਾ, ਹਵਾ ਚੱਲ ਗਈ ਵੀ ਆਹ ਗੱਲ ਹੋਈ।
ਹਾਂ, ਹਵਾ ਚਲੀ ਗਈ ਤੇ ਆਹ ਚੀਜ਼ ਹੋ ਗਈ ਜੀ, ਇਦਾਂ ਹੋ ਗਿਆ।
ਹਾਂਜੀ, ਉਹਦੀ ਇਹ ਤੇ ਜਾਂਚ ਦੀ ਗੱਲ ਹੈ ਨਾ ਵੀ ਉਹ ਕੀ ਹੈਗਾ, ਕੀ ਨਹੀਂ ਹੈਗਾ, ਅਸਲੀਅਤ ਕੀ ਹੈਗੀ ਹੈ, ਕੀ ਨਹੀਂ ਹੈਗੀ।
ਅੱਛਾ, ਜਿਹੜੇ ਪੰਜਾਬ ਦੇ ਐਮਐਲਏ ਨੇ ਜਾਂ ਪੰਜਾਬ ਤੋਂ ਜਿਹੜੇ ਲੋਕ ਗਏ ਨੇ, ਇਹ ਉੱਥੇ ਵਾਕਿਆ ਹੀ ਮਦਦ ਹੀ ਕਰਨ ਗਏ ਨੇ ਕਿ ਜਾਂ ਇਹਨਾਂ ਤੇ ਕੋਈ ਫੰਡਿੰਗ ਦਾ ਭਾਰ ਵੀ ਪਿਆ ਹੋਊ?
ਹਾਂਜੀ, ਵੇਖੋ, ਇਹਨਾਂ ਨੂੰ ਟਾਰਗੇਟ ਦਿੱਤੇ ਹੁੰਦੇ ਆ ਸਿਆਸੀ ਪਾਰਟੀਆਂ ਜਿਹੜੀਆਂ, ਕੋਈ ਵੀ ਪਾਰਟੀਆਂ, ਹਰ ਪਾਰਟੀ ਇਸ ਤਰ੍ਹਾਂ ਹੀ ਕਰਦੀ ਹੈਗੀ ਆ। ਕਾਂਗਰਸ ਵੀ ਜਦੋਂ ਸੂਬਿਆਂ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਦੂਜੇ ਸੂਬਿਆਂ ਦੇ ਲੀਡਰ ਉੱਥੇ ਜਾਂਦੇ ਹੈਗੇ। ਆਮ ਪਾਰਟੀ ਵੀ ਇਸ ਤਰ੍ਹਾਂ ਹੀ ਕਰੂਗੀ, ਕਿਉਂ ਨਹੀਂ ਕਰੂਗੀ? ਹੁਣ ਤੁਸੀਂ ਵੇਖੋ ਤੇ ਰਵਾਇਤੀ ਪਾਰਟੀਆਂ ਨਾਲੋਂ ਕੋਈ ਬਹੁਤਾ ਫਰਕ ਤੇ ਇਹਨਾਂ ਦਾ ਹੁਣ ਹੈ ਰਹਿ ਨਹੀਂ ਗਿਆ ਹੈਗਾ। ਸੇਮ ਹੀ ਇੱਕੋ ਹੀ ਗੱਲ ਹੈਗੀ, ਇੱਕੋ ਚੀਜ਼ ਹੋ ਗਈ ਹੈਗੀ ਆ, ਕੋਈ ਫਰਕ ਤੇ ਹੈ ਨਹੀਂਗਾ।
ਇੱਕੋ ਚੀਜ਼ ਹੋ ਗਈ। ਵੀਆਈਪੀ ਰਹਿ ਗਿਆ ਇਹਨਾਂ 'ਚ ਕਿ ਜਾਂ ਵੀਆਈਪੀ ਕਲਚਰ ਉੱਡ ਗਿਆ?
ਵੀਆਈਪੀ ਕਲਚਰ ਤੇ ਕਦੀ ਖਤਮ ਹੋਇਆ ਹੀ ਨਹੀਂ ਹੈਗਾ।
ਤੇ ਜਿਹੜਾ ਆਮ ਲੋਕਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਕਿਸੇ ਦੇ ਚਾਂਸ, ਕਿਸੇ ਰੇਹੜੀ ਵਾਲੇ ਦੇ, ਫੜੀ ਵਾਲੇ ਦੇ, ਟਾਂਗੇ ਵਾਲੇ ਦੇ, ਪਾਨ ਠੇਲੇ ਵਾਲੇ ਦੇ, ਮੋਬਾਈਲ ਰਿਪੇਅਰ ਵਾਲੇ ਦੇ, ਕਿਸੇ ਦੇ ਚਾਂਸਸ ਆਉਣ ਵਾਲੇ ਸਮੇਂ 'ਚ?
ਨਹੀਂ, ਉਹ ਥੋੜ੍ਹਾ ਬਹੁਤਾ ਤੇ ਉਹ ਰੱਖਣਗੇ ਚਾਹੇ ਇਹੋ ਜਿਹਾ, ਥੋੜ੍ਹਾ ਜਿਹਾ ਤਾਂ ਰੱਖਣਗੇ, ਉਹ ਬਿਲਕੁਲ ਖਤਮ ਨਹੀਂ ਕਰਨਗੇ ਇਹੋ ਜਿਹਾ ਵੀ ਆਮ ਬੰਦੇ ਨੂੰ ਟਿਕਟਾਂ ਦੇਣਗੇ, ਥੋੜ੍ਹੀਆਂ ਦੇਣਗੇ।
ਅੱਛਾ, ਰੱਖਣਗੇ ਮਾੜਾ ਮੋਟਾ। ਹਾਂ ਹਾਂ ਹਾਂ। ਪੰਜਾਬ ਦੇ ਹਾਲਾਤ ਕੀ ਹੈ
ਪੰਜਾਬ ਦੇ ਹਾਲਾਤ ਵੇਖੋ ਕੀ ਹੁੰਦਾ ਹੈਗਾ ਵਾ। ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੇਖਿਆ ਹੀ ਆ ਕੀ ਹਾਲਾਤ ਹਨ, ਹਨਾ।
ਜੀ? ਬਦਲ ਚੁੱਕੇ ਆ।
ਹਾਂਜੀ, ਬਾਕੀ ਜੇ ਜਿਸ ਤਰ੍ਹਾਂ ਕਾਂਗਰਸ ਵੀ ਵੰਡੀ ਹੋਈ ਆ, ਇਹ ਵੀ ਕੋਈ ਵਧੀਆ ਗੱਲ ਨਹੀਂ ਉਹਨਾਂ ਵਾਸਤੇ, ਹਨਾ।
ਕਾਂਗਰਸ ਵੰਡੀ ਹੋਈ ਦਾ ਤੇ ਫਾਇਦਾ ਵੇਖੋ ਅੰਮ੍ਰਿਤਸਰ ਦੇ ਵਿੱਚ ਵੀ ਮੇਅਰ ਕਿੱਧਰ ਚਲੇ ਗਏ ਨੇ।
ਨਹੀਂ, ਉਹ ਤੇ ਸੱਤਾ ਦਾ ਜ਼ੋਰ ਆ ਉੱਥੇ, ਤੇ VOTING ਹੀ ਨਹੀਂ ਹੋਣ ਦਿੱਤੀ ਹੈਗੀ ਇਹਨਾਂ ਨੇ।
ਅੱਛਾ।
ਮੇਅਰ ਦੀ VOTING ਹੀ ਨਹੀਂ ਹੋਣ ਦਿੱਤੀ ਹੈਗੀ ਇੱਥੇ। VOTING ਹੋਣ ਦਿੰਦੇ ਤੇ ਫਿਰ ਮੈਜੋਰਟੀ ਤੇ ਉਹਨਾਂ ਦੇ ਨਾਲ ਸੀਗੀ ਵੈਸੇ। ਹਾਂਜੀ,
ਕੀ ਭਵਿੱਖ ਹੈ?
ਭਵਿੱਖ ਤੇ ਮੈਨੂੰ ਲੱਗਦਾ ਵੀ ਟੱਕਰ ਹੋਏਗੀ ਉਸ ਵੇਲੇ, ਉਦੋਂ ਤੱਕ ਤੇ ਸ਼ਾਇਦ ਅਕਾਲੀ ਦਲ ਵੀ ਥੋੜ੍ਹਾ ਬਹੁਤਾ ਉੱਠ ਖਲੋਵੇ।
ਬਹੁਤਾ ਹੀ ਉੱਠ ਜਾਣਾ ਲੱਗਦਾ।
ਹਾਂਜੀ, ਔਰ ਜੇ ਅਕਾਲੀ ਦਲ ਉੱਠਦਾ ਹੈਗਾ ਵਾ ਤੇ ਫਿਰ ਆਮ ਪਾਰਟੀ ਨੂੰ ਨੁਕਸਾਨ ਹੁੰਦਾ ਹੈਗਾ।
ਹੂੰ ਹੂੰ ਜੀ ਜੀ ਜੀ। ਅੱਛਾ ਜਸਪਾ ਜੀ, ਆਖਰੀ ਦੇ ਵਿੱਚ ਅਸੀਂ ਦਿੱਲੀ ਚੱਲਦੇ ਹਾਂ ਤੇ ਦਿੱਲੀਓਂ ਇਸ ਸ਼ੋਅ ਨੂੰ ਨਾਲ ਹੀ ਵਾਈਂਡ ਅਪ ਕਰਾਂਗੇ।
ਹਾਂਜੀ,
ਦਿੱਲੀ ਦੇ ਵਿੱਚ ਇੱਕ ਪਾਸੇ BJP ਹੈ, ਇੱਕ ਪਾਸੇ ਕਾਂਗਰਸ ਪਾਰਟੀ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਹੈ। ਹੁਣ ਉੱਥੇ ਕੇਜਰੀਵਾਲ ਦਾ ਜਾਦੂ ਕਿਹੋ ਜਿਹਾ ਚੱਲ ਰਿਹਾ, ਪਕੜ ਕਿਹੋ ਜਿਹੀ ਚੱਲ ਰਹੀ ਹੈ? ਜੋ ਪਾਗਲਪਨ ਲੋਕਾਂ ਦੇ ਵਿੱਚ ਕੇਜਰੀਵਾਲ ਦੇ ਲਈ ਪਹਿਲੇ ਦੌਰ 'ਚ ਵੇਖਿਆ ਸੀ, ਰੇਹੜੀਆਂ ਵਾਲਾ, ਰਿਕਸ਼ੇ ਵਾਲਾ, ਟੈਕਸੀ ਵਾਲਾ, ਆਟੋ ਵਾਲਾ, ਸਾਰਿਆਂ ਨੇ ਆਪਣੀਆਂ ਗੱਡੀਆਂ ਦੇ ਉੱਤੇ ਕੇਜਰੀਵਾਲ, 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 ਮੈਂ ਹੂੰ ਕੇਜਰੀਵਾਲ, ਆਮ ਆਦਮੀ ਪਾਰਟੀ, ਟੋਪੀਆਂ ਪਾਈਆਂ ਸੀ, ਸਵਾਰੀਆਂ ਨੂੰ ਕੰਪੈਲ ਕਰਦੇ ਸੀ। ਦੁਨੀਆ ਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਸੀ, ਲੱਖਾਂ ਲੋਕ ਰੋਜ਼ ਆਉਂਦੇ ਜਾਂਦੇ ਸੀ, ਪਰ ਲੱਖਾਂ ਦੇ ਲੱਖਾਂ ਹੀ ਆਣ ਕੇ ਦੱਸਦੇ ਸੀ ਵੀ ਉੱਥੇ ਇਸ ਵੇਲੇ ਕੇਜਰੀਵਾਲ ਦਾ ਜ਼ੋਰ ਚੱਲ ਰਿਹਾ।
ਠੀਕ ਹੈ ਜੀ।
ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਵੀ ਜਿਹੜੀ ਹੈ ਅਚਾਨਕ ਇੱਕਦਮ ਹੈਵੀ ਹੋ ਚੁੱਕੀ ਹੈ। ਉਹਨਾਂ ਨੇ ਆਪਣਾ ਜਿਹੜਾ ਪ੍ਰਚਾਰ ਹੈ, ਧੂੰਆਂ ਧਾਰ, ਬਹੁਤ ਹੀ ਜ਼ਬਰਦਸਤ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ ਤੇ BJP ਆਲਰੇਡੀ ਪਹਿਲਾਂ ਹੀ ਆਪਣਾ ਜੋ ਨੈਰੇਟਿਵ ਸੈੱਟ ਕਰਕੇ ਜਿਸ ਤਰੀਕੇ ਨਾਲ ਚੱਲਦੀ ਹੈ, ਉਹ ਉਸੇ ਤਰੀਕੇ ਨਾਲ ਹੀ ਚੱਲ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਜਿਹੜੇ ਪੱਤੇ ਉਹ ਖੇਡਦੀ ਹੈ, ਹੁਣ ਵੀ ਉਹੀ ਪੱਤੇ ਉਹ ਖੇਡਣ ਡਈ ਹੈ।
ਹਾਂਜੀ ਹਾਂਜੀ, ਖੇਡ ਰਹੀ ਹੈ, ਖੇਡ ਰਹੀ ਹੈ।
ਉਹਦਾ ਕੋਈ ਨੈਰੇਟਿਵ ਵੱਖਰਾ ਨਹੀਂ ਹੈ। ਜੋ ਲੋਕ ਸਭਾ 'ਚ ਵਰਤਿਆ, ਜੋ ਬਾਕੀ ਸਟੇਟਾਂ 'ਚ ਹੈ, ਸੋ ਇੱਥੇ ਪੱਤੇ ਖੇਡਣ ਡਈ ਹੈ। ਹਿੰਦੂ ਪੱਤਾ ਖੇਡ ਰਹੀ ਹੈ, ਧਾਰਮਿਕ ਪੱਤਾ ਖੇਡ ਰਹੀ ਹੈ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਮੁੱਦੇ ਦੀ ਗੱਲ ਉਹਨਾਂ ਕੋਲ ਇਸ ਤੋਂ ਇਲਾਵਾ ਹੋਰ ਕੋਈ ਹੈ ਨਹੀਂ ਗੀ।
ਨਹੀਂ ਹੈਗੀ। ਹਾਂਜੀ,
ਤੁਹਾਨੂੰ ਕੀ ਲੱਗਦਾ ਹੈ, BJP?
ਕੇਜਰੀਵਾਲ ਜਾਂ ਫਿਰ ਕਾਂਗਰਸ?
ਨਹੀਂ, ਵੇਖੋ, ਟੱਕਰ ਉੱਥੇ BJP ਤੇ ਆਪ ਦੇ ਵਿੱਚ ਹੀ ਹੈਗੀ ਆ।
ਠੀਕ ਹੈ।
ਹਾਂਜੀ, ਔਰ ਹੁਣ ਜਿੱਤਦਾ ਕੌਣ ਹੈ 8 ਤਰੀਕ ਨੂੰ ਪਤਾ ਲੱਗੇਗਾ।
ਚਲੋ,
ਆਪ ਵਾਸਤੇ ਵੀ ਇਹ ਵੇਲੇ ਸੌਖਾ ਕੰਮ ਨਹੀਂ ਹੈਗਾ, ਨਹੀਂ ਹੈਗਾ ਸੌਖਾ।
ਸੌਖਾ ਨਹੀਂ ਹੈ ਨਾ। ਤੇ 8 ਤਰੀਕ ਦੇ ਜਿਹੜੇ ਨਤੀਜੇ, ਉਹਦਾ ਅਸਰ ਪੰਜਾਬ ਤੇ ਕੀ ਹੋਏਗਾ?
ਉਹਦਾ ਰਿਜ਼ਲਟ ਜਿਹੜਾ ਵਾ, ਦਿੱਲੀ ਦਾ ਰਿਜ਼ਲਟ ਜਿਹੜਾ ਉਹ ਪੰਜਾਬ ਦੇ ਉੱਤੇ ਪਵੇਗਾ। ਔਰ ਜੇ ਦਿੱਲੀ ਦੇ ਵਿੱਚ ਆਮ ਪਾਰਟੀ ਹਾਰਦੀ ਹੈਗੀ ਹੈ ਤੇ ਆਮ ਪਾਰਟੀ ਦਾ ਜਿਹੜਾ ਕਿ ਨਹੀਂ ਭਵਿੱਖ ਵੀ ਕੋਈ ਏਡਾ ਵਧੀਆ ਨਹੀਂ ਰਹੇਗਾ। 2000 ਚ ਜਿਹੜੀਆਂ 27 ਦੀਆਂ ਇਲੈਕਸ਼ਨਾਂ ਨੇ ਉਹ ਕਾਂਗਰਸ ਦੇ ਹੱਕ ਵਿੱਚ ਜਾਂਦੀਆਂ ਦਿਸਣਗੀਆਂ।
ਬਹੁਤ ਤੇਜ਼ੀ ਦੇ ਨਾਲ ਕੁਝ ਲੋਕ ਉੱਠਦੇ ਨੇ, ਫਿਰ ਪਾਣੀ ਦੇ ਬੁਲਬੁਲੇ ਵਾਂਗੂ ਪਤਾ ਹੀ ਨਹੀਂ ਲੱਗਦਾ ਕਿੱਥੇ ਚਲੇ।
ਹਾਂਜੀ
ਬੜੀਆਂ ਪਾਰਟੀਆਂ ਅਸੀਂ ਦੇਖੀਆਂ, ਖੇਤਰੀ ਪਾਰਟੀ ਵੀ ਉੱਠੀਆਂ, ਉੱਠ ਕੇ ਤੇ ਮੁੜ ਕੇ ਕਈ ਲੱਭੀਆਂ ਹੀ ਨਹੀਂ ਬਾਅਦ ਦੇ ਵਿੱਚ।
ਹਾਂਜੀ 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 ਹਾਂਜੀ।
ਸੋ ਇਹੀ ਹਾਲਾਤ ਜਿਹੜੇ ਨੇ, ਬੇਸ਼ੱਕ ਇਹਨਾਂ ਦਾ ਨਾਂ ਨੈਸ਼ਨਲ ਪਾਰਟੀ ਦੇ ਵਿੱਚ ਆ ਚੁੱਕਾ ਹੈ, ਪਰ ਜੇਕਰ ਦਿੱਲੀ ਦੇ ਵਿੱਚ ਇਹ ਚੰਗਾ ਪ੍ਰਦਰਸ਼ਨ ਨਾ ਕਰ ਪਾਏ, ਦਿੱਲੀ ਦੇ ਵਿੱਚ ਅਗਰ ਇਹਨਾਂ ਦਾ ਕਬਜ਼ਾ ਛੁੱਟਦਾ ਤਾਂ ਫਿਰ ਬਾਕੀ ਦੇਸ਼ ਦੇ ਵਿੱਚ ਹਾਲਾਤ ਕਿਹੋ ਜਿਹੇ ਹੋਣਗੇ, ਇਹ ਤਾਂ ਸਮਾਂ ਦੱਸੇਗਾ। ਪਰ 8 ਤਰੀਕ ਦਾ ਇੰਤਜ਼ਾਰ ਕਰੋ, ਵੇਖਦੇ ਹਾਂ 8 ਤਰੀਕ ਨੂੰ ਨਤੀਜੇ ਆਉਂਦੇ ਕੀ ਨੇ। ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.